ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਤੇ ਤੁਹਾਡਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ ਜਸਪਾਲ ਸਿੰਘ ਸਿੱਧੂ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਕਲੇਰ ਨਾਂ ਦੇ ਇੱਕ ਵਿਅਕਤੀ ਨੇ, ਜਿਹੜੇ ਆਪਣੇ ਡੇਰਾ ਸਿਰਸਾ ਦੇ ਸਿਆਸੀ ਵਿੰਗ ਦੇ ਜਿਹੜੇ ਆ pardeep kaler, ਉਹਦੇ ਮੁਖੀ ਹੁੰਦੇ ਸੀਗੇ। ਉਹਨਾਂ ਨੇ ਕੁਝ ਇਨਕਸ਼ਾਫ ਕੀਤੇ ਨੇ, ਉਹਦੇ ਨਾਲ ਅਕਾਲੀ ਦਲ ਲਈ ਜਿਹੜੀਆਂ ਬਹੁਤ ਵੱਡੀਆਂ ਮੁਸ਼ਕਲਾਂ ਖੜੀਆਂ ਹੋ ਗਈਆਂ। ਅਕਾਲੀ ਦਲ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਵੀ ਉਸ ਮੁੱਦੇ ਤੇ ਕੀਤੀ, ਉਹਦੇ ਤੇ ਉੱਪਰ ਵੀ ਦੋਸ਼ ਲਾਏ। ਉਹਨਾਂ ਕਿਹਾ ਵੀ ਇਹ ਜਿਹੜੀ ਦਿੱਲੀ ਤੇ ਪੰਜਾਬ ਸਰਕਾਰ ਮਿਲ ਕੇ ਅਕਾਲੀ ਦਲ ਨੂੰ ਜਿਹੜਾ ਬਦਨਾਮ ਕਰਨ ਦੇ ਯਤਨ ਕੀਤੇ ਜਾ ਰਹੇ ਤੇ ਅਕਾਲੀ ਦਲ ਨੂੰ ਟਾਰਗੇਟ ਕੀਤਾ ਜਾ ਰਿਹਾ। ਇਹ ਪ੍ਰੈਸ ਕਾਨਫਰੰਸ ਜਿਹੜੀ ਉਹਨਾਂ ਕੀਤੀ ਹੈ। ਤੇ ਜਸਪਾਲ ਸਿੱਧੂ ਕਿਉਂਕਿ ਇਸ ਮਸਲੇ ਨਾਲ ਬੜੇ ਨੇੜਿਓਂ ਜੁੜੇ ਰਹੇ ਆ, ਇਹਨਾਂ ਨੇ ਇੱਕ ਪਹਿਲਾਂ ਜਿਹੜਾ IAS Gurtej Singh, ਉਹਨਾਂ ਨਾਲ ਮਿਲ ਕੇ ਇੱਕ ਪੈਂਫਲੇਟ ਵੀ ਤਿਆਰ ਕੀਤਾ ਸੀਗਾ ਵੀ ਗੜਬੜ ਕਿੱਥੇ ਹੋਈ ਹੈ, ਅਕਾਲੀ ਦਲ ਨੇ ਕਿਉਂ ਪਾਸਾ ਵਟਿਆ ਸੀਗਾ। ਇਸ ਮਾਮਲੇ ਤੇ ਉਹਨਾਂ ਕਾਫੀ ਖੋਜ ਕੀਤੀ ਹੈ। ਤੇ ਜਸਪਾਲ ਜੀ, ਤੁਹਾਡਾ ਕੀ ਕਹਿਣਾ ਜਿਹੜੀ pardeep kaler ਦੀ ਇੰਟਰਵਿਊ ਜਿਹੜਾ ਉਹਨਾਂ ਨੇ, ਕਿਉਂਕਿ ਉਹ ਭਗੌੜਾ ਸੀਗਾ, 5 ਸਾਲ ਤੋਂ ਵੀ ਵੱਧ ਸਮਾਂ ਭਗੌੜਾ ਰਿਹਾ ਤੇ ਪਿੱਛੇ ਜੇ ਜਿਹੜਾ ਉਹਨੂੰ ਫੜਿਆ ਗਿਆ ਸੀਗਾ ਇਹ ਯੂਪੀ ਤੋਂ, ਜਿੱਥੇ ਰਾਮ ਮੰਦਿਰ ਬਣ ਰਿਹਾ ਉਸ ਦੇ ਨੇੜੇ ਤੇੜੇ ਸੀਗਾ, ਤੇ ਉਹਨੇ ਕਿਹਾ ਮੈਂ ਭੱਜਿਆ ਨਹੀਂ, ਪਰ ਹਕੀਕਤ ਇਹ ਨਹੀਂ ਕਿ ਵੀ ਉਹ ਭਗੌੜਾ ਸੀਗਾ ਤੇ ਇਹ ਵੱਖਰੀ ਗੱਲ ਹੈ ਕਿ ਉਹਨੂੰ ਫੜਨ ਦੇ ਵਿੱਚ ਬਹੁਤ ਸਾਰੀ ਦੇਰ ਲੱਗੀ। ਤੁਸੀਂ ਇਹ ਸਾਰੇ ਐਪੀਸੋਡ ਤੇ ਕੀ ਕਹਿਣਾ ਚਾਹੁੰਦੇ ਹੋ? ਕੀ ਅਕਾਲੀ ਦਲ ਦਾ ਮਾਫੀ ਮੰਗਣ ਨਾਲ ਇਸ ਮਾਮਲੇ ਤੋਂ ਛੁਟਕਾਰਾ ਹੋ ਜਾਏਗਾ?
ਦੇਖੋ, ਅਸੀਂ ਪਹਿਲਾਂ ਸਿੰਘ ਸਭਾ ਵੱਲੋਂ ਇੱਕ ਪੈਂਫਲੇਟ ਛਾਪਿਆ ਸੀਗਾ, ਗੁਰਤੇਜ ਸਿੰਘ IAS ਤੇ ਮੈਂ, ਅਸੀਂ ਕੱਚਾ ਚਿੱਠਾ ਬੇਅਦਬੀ ਦਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਕੱਚਾ ਚਿੱਠਾ, ਉਹ ਕਾਫੀ ਅਸੀਂ ਕਾਪੀਆਂ ਵੰਡੀਆਂ। ਉਹਦੇ 'ਚ ਅਸੀਂ ਇਹ ਛਾਪਿਆ ਸੀ ਜਦੋਂ ਰਣਜੀਤ ਸਿੰਘ ਦੀ ਰਿਪੋਰਟ ਆਈ ਹੈ, ਰਿਪੋਰਟ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਹੈ, ਕਾਂਗਰਸ ਦੇ ਰਜੀਮ 'ਚ ਕੈਪਟਨ ਅਮਰਿੰਦਰ ਸਿੰਘ ਦੇ ਕਹੇ ਤੇ ਉਹ ਕਮਿਸ਼ਨ ਬੈਠਾ ਸੀਗਾ, ਇਨਵੈਸਟੀਗੇਸ਼ਨ ਹੋਈ ਸੀ ਤੇ ਉਹਦੀ ਰਿਪੋਰਟ ਆਈ ਸੀ। ਉਸ ਤੋਂ ਪਹਿਲਾਂ ਦੋ ਰਿਪੋਰਟਾਂ ਹੋਰ ਵੀ ਆ ਚੁੱਕੀਆਂ ਸੀ, ਜਸਟਿਸ ਜੋਰਾ ਸਿੰਘ ਦੀ ਆ ਚੁੱਕੀ ਸੀ ਰਿਪੋਰਟ, ਇੱਕ ਆਪਣੇ ਸੁਪਰੀਮ ਕੋਰਟ ਦਾ ਜੱਜ ਸੀਗਾ ਜਿਹੜੇ ਕਸ਼ਮੀਰੀ ਜੱਜ ਆ ਉੱਥੋਂ, ਉਹਨਾਂ ਤੋਂ ਵੀ ਕਰਵਾਈ ਗਈ ਸੀ। ਤਿੰਨ ਰਿਪੋਰਟਾਂ ਆ ਚੁੱਕੀਆਂ ਸੀ ਤੇ SIT ਬੈਠੀ ਹੋਈ ਸੀ ਜਿਨ੍ਹਾਂ ਦਿਨਾਂ 'ਚ ਅਸੀਂ ਇਹ ਰਿਪੋਰਟ ਤਿਆਰ ਕੀਤੀ ਹੈ। ਇਹ ਜਿੱਥੋਂ ਤੱਕ ਆ ਹੁਣ pardeep kaler ਦੇ ਇਹ ਸਾਰੇ ਕਨਫੈਸ਼ਨ ਦਾ, ਇਨਸਾਫ ਦਾ ਤੇ ਉਹਦਾ ਜਿਹੜਾ ਉਹਨੇ ਅੰਦਰੋਂ ਗੱਲ ਸਾਰੀ ਕਹੀ ਹੈ, ਵਾਅਦਾ ਮਾਫ ਗਵਾਹ ਬਣਿਆ ਜਾਂ ਕੁਛ ਹੋਇਆ, ਉਹ ਕੋਈ ਸਾਨੂੰ ਕੋਈ ਬਹੁਤਾ ਜਿਹੜੀ ਅਸੀਂ ਰਿਪੋਰਟ 18 'ਚ ਤਿਆਰ ਕੀਤੀ ਸੀਗੀ ਉਹਦੇ ਤੋਂ ਕੋਈ ਬਹੁਤਾ ਡਿਫਰੈਂਸ ਨਹੀਂ ਆਇਆ। ਬੇਸਿਕ ਧੁਰਾ ਗੱਲਬਾਤ ਦਾ ਉਹੀ ਹੈ। ਇਹ ਠੀਕ ਹੈ, ਉਹਦਾ ਨੈਰੇਟਿਵ, ਕਹਿਣ ਦਾ ਸਟਾਈਲ ਤੇ ਕੁਛ ਉਹਨੇ ਫੈਕਟਸ ਦਿੱਤੇ ਆ, ਉਹਦੇ ਤੇ ਕੋਈ ਡਿਸਪਿਊਟ ਕਰ ਸਕਦਾ ਵੀ 12 ਜਿਹੜੀ ਸਫਦਰਜੰਗ ਰੋਡ ਦੀ ਰੈਜ਼ੀਡੈਂਸ ਸੀਗਾ ਸੁਖਬੀਰ ਬਾਦਲ ਦਾ, ਅਸੀਂ ਉਹਦੇ ਤੇ ਗਏ, ਉੱਥੇ ਫੈਸਲਾ ਹੋਇਆ। ਤੁਸੀਂ ਇਹਨਾਂ ਗੱਲਾਂ ਵਿੱਚ ਛੋਟੀਆਂ ਛੋਟੀਆਂ ਗੱਲਾਂ ਵਿੱਚ ਕਰ ਸਕਦੇ, ਪਰ ਬੇਸਿਕ ਗੱਲ ਦੇ ਵਿੱਚ ਕੋਈ ਤਬਦੀਲੀ ਨਹੀਂ ਹੋਈ।
ਇਹ ਤਕਰੀਬਨ ਇਹ ਸਾਰੀ ਗੱਲ ਨੇੜੇ ਤੇੜੇ ਹੀ ਜਸਟਿਸ ਰਣਜੀਤ ਸਿੰਘ ਦੀ ਸੀ, ਜੋਰਾ ਸਿੰਘ ਦਾ ਥੋੜਾ ਜਿਹਾ ਡਿਫਰੈਂਟ ਸੀ ਸਾਰਾ, ਤੇ ਪਰ ਇਹ ਰਿਪੋਰਟਾਂ ਆਲਮੋਸਟ ਆ ਗਈਆਂ ਸੀ।
ਨਹੀਂ, ਜਸਟਿਸ ਇੱਕ ਜਸਟਿਸ ਜੋਰਾ ਸਿੰਘ ਨੇ ਹੁਣ ਕਿਹਾ 2 ਦਿਨ ਪਹਿਲਾਂ ਵੀ ਮੇਰੇ ਕੋਲ ਕੁਝ ਹੋਰ ਤੱਥ ਆ ਜਿਹੜੇ ਮੈਂ ਸਮੇਂ ਸਿਰ ਪੇਸ਼ ਕਰੂੰਗਾ। ਉਹਨਾਂ ਕਿਹਾ, ਦਾਅਵਾ ਤਾਂ ਕੀਤਾ ਵੀ ਮੈਂ ਦੱਸਾਂਗਾ, ਅਜੇ ਉਹਨਾਂ ਨੇ ਆਪਣੇ ਤੱਥ ਜਿਹੜੇ ਪੇਸ਼ ਕਰਨੇ।
ਬਿਲਕੁਲ ਬਿਲਕੁਲ, ਹਾਂ, ਉਦੋਂ ਸ਼ਾਇਦ ਉਹ ਅਕਾਲੀ ਦਲ ਵੱਲੋਂ ਹੀ ਅਪੁਆਇੰਟ ਹੋਇਆ ਸੀਗਾ ਜਸਟਿਸ ਜੋਰਾ ਸਿੰਘ ਦਾ ਕਮਿਸ਼ਨ, ਤੇ ਉਹਨੇ ਨਾ ਉਹਨਾਂ ਦਿਨਾਂ ਵਿੱਚ ਇਸ ਕਿਸਮ ਦੇ ਐਕਸਪਲੋਸਿਵ ਜਿਹੜੇ ਤੱਥ ਨਹੀਂ ਲਿਆਂਦੇ, ਹੁਣ ਲੈ ਆਏਗਾ, ਇਹ ਹੋ ਸਕਦਾ ਠੀਕ ਹੈ ਉਹਦੀ ਗੱਲ। ਪਰ ਉਹਨਾਂ ਦਿਨਾਂ 'ਚ ਕਾਫੀ ਰਣਜੀਤ ਸਿੰਘ ਨੇ ਕਾਫੀ ਕੁਝ ਲੈ ਆਂਦਾ ਸੀ, ਤੇ ਉਸ ਬੇਸ ਉੱਤੇ ਅਸੀਂ ਆਪਣੀ ਕੁਝ ਇਨਕੁਆਇਰੀ ਕਰਕੇ ਇੱਕ ਰਿਪੋਰਟ ਤਿਆਰ ਕੀਤੀ ਸੀ। ਉਸ ਵੇਲੇ ਵੀ ਸਾਡਾ ਇਹ ਸੀ ਵੀ ਇਹ ਅਕਾਲੀ ਦਲ ਦਾ ਜਿਹੜਾ ਬੇਸਿਕ ਹੈ ਸਾਰੀ ਗੱਲ ਦਾ, ਜਿਹੜੀ ਕੰਟਰੋਵਰਸੀ ਜਾਂ ਇਹ ਸਾਰੀ ਜਿਹੜੀ ਸਮੱਸਿਆ ਜਾਂ ਡੇਰਾ ਸਰਸਾ ਵਾਲੀ ਗੱਲ ਸ਼ੁਰੂ ਹੋਈ ਹੈ, ਇਹਦੇ ਪਿੱਛੇ ਸਾਰੀਆਂ ਵੋਟ ਬੈਂਕ ਦੀਆਂ ਗਿਣਤੀਆਂ ਮਿਣਤੀਆਂ ਕੈਲਕੂਲੇਸ਼ਨ ਉਹੀ ਹੈ ਸਾਰੀ। ਉਹ ਗਿਣਤੀ ਮਿਣਤੀ ਤੋਂ ਇਹ ਸਾਰਾ ਬੇਅਦਬੀ ਦਾ ਤਾਂ 15 ਤੱਕ ਦੀ ਬੇਅਦਬੀ ਤੱਕ ਪਹੁੰਚਿਆ ਸਾਰਾ ਕੇਸ ਹੈ। ਤੇ ਕੋਸ਼ਿਸ਼ ਇਹ ਸੀ ਅਕਾਲੀ ਦਲ ਨੂੰ ਵੀ ਆਪਣਾ ਪੱਕਾ ਇੱਕ ਵੋਟ ਬੈਂਕ ਤਿਆਰ ਕਰਕੇ ਰੱਖੀਏ। ਇਹਦੀ ਬੈਕਗ੍ਰਾਉਂਡ ਅਸੀਂ ਉਸ ਕੱਚੇ ਚਿੱਠੇ 'ਚ ਦਿੱਤੀ ਹੈ ਵੀ ਜਦੋਂ ਉਹਦੀ ਸਰਕਾਰ ਕਾਂਗਰਸ ਦੀ ਕੈਪਟਨ ਅਮਰਿੰਦਰ ਸਿੰਘ ਦੀ 2004 ਚ ਖਤਮ ਹੋਈ ਹੈ, 2004 ਦੇ ਵਿੱਚ ਇਲੈਕਸ਼ਨ ਹੋਈ ਆ 2007 ਵਾਲੀ, ਹਾਂ, 7 ਚ ਖਤਮ ਹੋਈ ਆ, 4 ਤੋਂ 7 ਵਿੱਚ ਜਦੋਂ ਉਹਦੀ 2 ਤੋਂ ਲੈ ਕੇ 7 ਤੱਕ ਰਹੀ ਸੀ, ਉਸ ਦੇ ਵਿੱਚੋਂ ਜਦੋਂ ਖਤਮ ਹੋਈ ਉਹਦੀ ਸਰਕਾਰ, ਤੇ ਉਹਨਾਂ ਦਿਨਾਂ ਦੇ ਵਿੱਚ ਜਿਹੜਾ ਮਾਲਵੇ ਦੀਆਂ 69 ਸੀਟਾਂ, ਉਹਨਾਂ ਵਿੱਚੋਂ ਕਾਂਗਰਸ ਅਜੇ ਵੀ ਅਕਾਲੀ ਦਲ ਨਾਲੋਂ ਵੱਧ ਲੈ ਗਈ ਸੀ, ਜਦੋਂ ਕਿ ਅਕਾਲੀ ਦਲ ਦੀ ਜਿਹੜੀ ਜਿੱਤ ਹੋਈ ਹੈ ਸਾਰੀ ਉਹ ਹੋਈ ਦੁਆਬੇ ਚੋਂ ਤੇ ਮਾਝੇ ਚੋਂ, ਉਹ ਜ਼ਿਆਦਾ ਸੀਟਾਂ ਲੈ ਗਏ ਸੀ, ਇਧਰੋਂ ਇਹ ਘੱਟ ਰਹਿ ਗਏ ਸੀ, ਜ਼ਿਆਦਾ ਹੋਈ ਸੀ ਸੀਟਾਂ, ਸਭ ਤੋਂ ਜ਼ਿਆਦਾ ਮਾਝੇ ਚੋਂ ਮਿਲੀਆਂ ਤੇ ਫਿਰ ਗੁਰਦਾਸਪੁਰ ਅੰਮ੍ਰਿਤਸਰ ਚੋਂ ਤੇ ਦੁਆਬੇ ਚੋਂ ਵੀ ਉਹਨਾਂ ਨੂੰ ਸੀਟਾਂ ਜ਼ਿਆਦਾ ਮਿਲੀਆਂ।
ਨਾ, 7 ਚ ਖਤਮ ਹੋਈ। ਮਾਝੇ 'ਚ ਜ਼ਿਆਦਾ ਹੋਈ ਸੀਗੀ।
ਪਰ ਜਿਹਨੂੰ ਆਪਦਾ ਬੇਸ ਅਕਾਲੀ ਦਲ ਮੁੱਢ ਤੋਂ ਹੀ ਸਮਝਦਾ, ਖਾਸ ਕਰਕੇ ਹੁਣ ਬਾਦਲਾਂ ਦਾ ਤਾਂ ਏਰੀਆ ਹੋਣ ਕਰਕੇ ਇਹਨਾਂ ਨੂੰ ਬੜਾ ਲੱਗਿਆ ਵੀ ਇਹ ਕਿਉਂ ਅਸੀਂ ਇੱਥੇ ਸਾਡੀਆਂ ਸੀਟਾਂ ਕਾਂਗਰਸ ਤੋਂ ਘੱਟ ਕਿਉਂ ਆਈਆਂ। ਫਿਰ ਸਾਰੀ ਇਨਕੁਆਇਰੀ ਉਹਨਾਂ ਦਿਨਾਂ ਦੇ ਵਿੱਚ ਜਿਹੜੀ ਕੀਤੀ ਹੈ, ਜਿਹਦੇ ਵਿੱਚ ਉਦੋਂ ਕਾਫੀ ਲੋਕਾਂ ਦੀਆਂ ਪ੍ਰੈਸ ਕਾਨਫਰੰਸਾਂ ਆਈਆਂ, ਜਿਹੜਾ ਜੇਲ੍ਹਾਂ ਦਾ ਹੁੰਦਾ ਸੀ ਸ਼ਸ਼ੀਕਾਂਤ DIG ਉਹਦਾ ਵੀ ਸੀ ਸਾਰਾ, ਤੇ ਹੋਰਾਂ ਕਈ ਲੋਕਾਂ ਦੇ ਉਹ ਜਿਹੜੇ ਤੱਥ ਇਕੱਠੇ ਉਹਨਾਂ ਨੇ ਕੀਤੇ ਵੀ ਅਸੀਂ ਕੀ ਗੱਲ ਹੋਈ ਹੈ। ਜਦੋਂ ਸਾਰੀ ਸਟੱਡੀ ਕਰਾਈ ਇਹਨਾਂ ਨੇ ਇੰਟੈਲੀਜੈਂਸ ਡਿਪਾਰਟਮੈਂਟ ਤੋਂ ਪਾਵਰ ਚ ਆਉਣ ਤੋਂ ਬਾਅਦ 2007 ਚ ਅਕਾਲੀ ਦਲ ਨੇ, ਤਾਂ ਇਹਨਾਂ ਨੇ ਕਾਫੀ ਜ਼ਿਆਦਾ ਇੰਟਰਵਿਊਆਂ ਤੇ ਏਰੀਏ 'ਚ ਲੋਕਾਂ ਨੂੰ ਭੇਜਿਆ ਮਾਲਵੇ ਦੇ ਵਿੱਚ, ਤੇ ਖਾਸ ਕਰਕੇ ਜਿਹੜਾ ਇੱਧਰਲਾ ਮਾਨਸਾ ਏਰੀਆ ਤੇ ਤਲਵੰਡੀ ਸਾਬੋ ਜਿਹੜਾ ਕਿ ਇੱਧਰ ਸਰਸੇ ਵਾਲੇ ਪਾਸੇ ਨੂੰ ਲੱਗਦਾ ਏਰੀਆ ਡੱਬਵਾਲੀ, ਇਸ ਏਰੀਏ ਦੇ ਵਿੱਚ ਉਹਨਾਂ ਨੇ ਕਾਫੀ ਸਰਚ ਕਰਾਈ ਤੇ ਉਹ ਸਾਰਾ ਕੁਝ ਲਿਆ ਕੇ ਇਹ ਜਿਹੜੇ ਫੈਕਟਸ ਮਿਲੇ ਸਾਰਿਆਂ ਦੀ ਇੱਥੇ ਸਟੱਡੀ ਕਰਕੇ ਇਹ ਪਤਾ ਲੱਗਿਆ ਵੀ ਇਹ ਡੇਰੇ ਸਰਸੇ ਦੇ ਜਿਹੜੇ ਸ਼ਰਧਾਲੂ ਹੈ ਉਹਨਾਂ ਨੇ ਡੇਰੇ ਦੇ ਕਹਿਣ ਉੱਤੇ ਕਾਂਗਰਸ ਨੂੰ ਵੋਟ ਪਾਈ ਹੈ, ਜਿਹਦੇ ਕਰਕੇ ਅਕਾਲੀ ਦਲ ਦੀ ਨੂੰ ਇੱਥੇ ਘੱਟ ਸੀਟਾਂ ਮਿਲੀਆਂ, ਕਾਂਗਰਸ ਫੇਰ ਵੀ 5 ਸਾਲਾਂ ਬਾਅਦ ਜ਼ਿਆਦਾ ਸੀਟਾਂ ਲੈ ਗਈ ਹੈ। ਤਾਂ ਫਿਰ ਇਹਨਾਂ ਨੇ ਕਲਟੀਵੇਟ ਕਰਨਾ ਸ਼ੁਰੂ ਕਰਤਾ ਵੀ ਅਸੀਂ ਹੁਣ ਵੀ ਅਸੀਂ ਡੇਰੇ ਵਾਲੇ ਬੰਦੇ ਨੂੰ ਆਪਣੇ ਨਾਲ ਲਾਈਏ। ਇਹਦੇ ਲਈ ਉਹਨਾਂ ਨੇ ਜਿੱਥੇ ਜਿੱਥੇ ਉਹਨਾਂ ਦੇ ਚੀਫ ਸੀਗੇ, ਛੋਟੇ ਛੋਟੇ ਥਾਵਾਂ ਤੇ ਗਰੁੱਪ ਬਣੇ ਆ ਉਹਨਾਂ ਦੇ, ਭੰਗੀ ਦਾਸ ਤੇ ਹੋਰ ਇਸ ਕਿਸਮ ਦੇ ਜਿਹੜੀਆਂ ਉਹਨਾਂ ਨੇ ਅਹੁਦੇ ਦਿੱਤੇ ਵੇ ਆਪਣੇ ਸ਼ਰਧਾਲੂਆਂ ਨੂੰ, ਤੇ ਉਹਨਾਂ ਨੂੰ ਫਿਰ ਉਹਨਾਂ ਦੇ ਕੰਮ ਕਰਾਉਣੇ ਸ਼ੁਰੂ ਕੀਤੇ ਸਰਕਾਰ ਵਿੱਚ। ਉਹਨਾਂ ਨੂੰ ਕਿਹਾ ਵੀ ਥਾਣੇਦਾਰਾਂ ਨੂੰ ਕਿਹਾ, ਐਸਐਸਪੀ ਨੂੰ ਕਿਹਾ, ਆਪਦੇ ਇਲਾਕੇ 'ਚ ਡੀਸੀਆਂ ਨੂੰ ਕਿਹਾ ਵੀ ਤੁਸੀਂ ਜਿਹੜੇ ਇਹਨਾਂ ਦੇ ਛੋਟੇ ਮੋਟੇ ਕੰਮ ਕਰਦੇ ਰਹੋ। ਤੇ ਇਹ ਕਲਟੀਵੇਟ ਕੀਤਾ ਗਿਆ ਕਾਫੀ ਜ਼ਿਆਦਾ ਉਹਨਾਂ ਨੂੰ ਉਸ ਏਰੀਏ ਦੇ ਵਿੱਚ। ਇਹ ਸਾਰਾ ਕੁਝ ਕਰਨ ਦੇ ਬਾਅਦ ਉਹਨਾਂ ਨੇ ਫਿਰ ਡੇਰੇ ਤੱਕ ਵੀ ਅਪਰੋਚ ਕੀਤੀ ਸਾਰੀ। ਇਹ ਸਾਰੀ ਗੱਲ ਦੇ ਵਿੱਚੋਂ ਇੱਥੋਂ ਤੱਕ ਡੇਰੇ ਤੱਕ ਅਪਰੋਚ ਹੋਈ ਵੀ ਡੇਰੇ ਵਾਲੇ ਬੜੇ ਹੌਸਲੇ 'ਚ ਹੋ ਗਏ ਸਾਰੇ। ਤਾਂ ਉਹ ਜਿਹੜੀ ਪਹਿਲੀ ਵਾਰ 2007 ਦੇ ਵਿੱਚ ਤੋਂ ਬਾਅਦ ਹੀ ਥੋੜੀ ਦੇਰ ਬਾਅਦ ਲੜਾਈ ਹੋ ਗਈ ਉਹਨਾਂ ਵਿੱਚ, ਤਲਵੰਡੀ ਸਾਬੋ ਦੇ ਏਰੀਏ ਦੇ ਵਿੱਚ, ਦਮਦਮਾ ਸਾਹਿਬ ਏਰੀਏ ਦੇ ਵਿੱਚ ਸਿੱਖਾਂ ਦੀ ਤੇ ਇਹਨਾਂ ਦੀ ਸਰਸੇ ਦੇ ਜਿਹੜੇ ਹਾਂ, ਤੇ ਉਹ ਥੋੜਾ ਜਿਹਾ ਚੱਲਦਾ ਰਿਹਾ।
ਸਲਾਬਤਪੁਰ ਇਹਨਾਂ ਦਾ ਡੇਰਾ ਹੈ।
ਤੇ ਪਰ ਸਲਾਬਤਪੁਰ ਡੇਰੇ ਦੇ ਵਿੱਚ ਜਦੋਂ ਖਾਸ ਕਰਕੇ ਉਸੇ ਮਾਲਵੇ ਦੇ ਏਰੀਏ 'ਚ ਭਗਤੇ ਤੇ ਇਸ ਏਰੀਏ ਦੇ ਵਿੱਚ ਇੱਕ ਸਲਾਬਤਪੁਰ ਦੇ ਡੇਰੇ ਦੇ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਦਾ ਸਵਾਂਗ ਰਚਾਇਆ, ਜਿਹਦੇ ਲਈ ਦੋਸ਼ ਤਾਂ ਉਦੋਂ ਦੇ ਪੁਲਿਸ ਅਫਸਰ ਲਾਉਂਦੇ ਹੁੰਦੇ ਸੀ ਕਿ ਸਾਰਾ ਅਸੀਂ ਉਹਨਾਂ ਨੂੰ ਕੋਟ ਕੀਤਾ ਉਹਨਾਂ ਦੀਆਂ ਵੀਡੀਓ ਵਗੈਰਾ, ਤੇ ਉਹਨਾਂ ਨੇ ਕਿਹਾ ਸੀ ਵੀ ਜੀ ਇਹਨਾਂ ਨੇ ਆਪ ਹੀ ਇਹ ਸਾਰਾ ਜਿਹੜਾ ਪੋਸ਼ਾਕ ਹੈ ਉਹ ਬਣਾ ਕੇ ਭੇਜੀ ਸੀਗੀ। ਉਹ ਸਲਾਬਤਪੁਰ ਵਿੱਚ ਹੋਇਆ ਤੇ ਫਿਰ ਅੰਮ੍ਰਿਤ ਦੀ ਥਾਂ ਇਨਸਾਫ ਇਸ ਕਿਸਮ ਦਾ ਉਹਦਾ ਅੰਮ੍ਰਿਤ ਦਾ ਨਾਂ ਦੇ ਕੇ ਉਹਨਾਂ ਨੇ ਉੱਥੇ ਉਹ ਲੋਕਾਂ ਨੂੰ ਪਿਆਇਆ ਤੇ ਇੱਕ ਖਾਸ ਕਿਸਮ ਦਾ ਜਿਹੜਾ ਅੰਮ੍ਰਿਤ ਦੇ ਬਰਾਬਰ ਦਾ ਉਹ ਇੱਕ ਲੈਵਲ ਤਿਆਰ ਕੀਤਾ ਗਿਆ, ਜਿਹਦੇ ਵਿੱਚ ਉਹ ਇਸ ਨੇ ਡੇਰਾ ਸਰਸੇ ਵਾਲੇ ਬਾਬੇ ਨੇ ਤੇ ਰਾਮ ਰਹੀਮ, ਗੁਰਮੀਤ ਰਾਮ ਰਹੀਮ ਨੇ, ਤੇ ਉਹ ਉਹਦੇ ਉੱਤੇ ਫਿਰ ਬਹੁਤ ਰੌਲਾ ਪਿਆ। ਉਹ ਵੀ ਸ਼ਾਇਦ ਗੱਲ ਦਬ ਜਾਂਦੀ ਜਾਂ ਇਹ ਇੱਕ ਆਪਸੀ ਦੀ ਕਿਹਾ ਜਾਂਦਾ ਵੀ ਇਹ ਸੁਖਬੀਰ ਬਾਦਲ ਚਾਹੁੰਦਾ ਸੀ ਵੀ ਇਹ ਗੱਲ ਉਛਲੇ, ਤਾਂ ਇਸ ਕਰਕੇ ਫਿਰ ਅਜੀਤ ਦੇ ਵਿੱਚ 2 ਦਿਨ ਵੱਡੇ ਵੱਡੇ ਉਹਦੇ ਇਸ਼ਤਿਹਾਰ ਪੂਰੇ ਫੁੱਲ ਪੇਜ ਦੇ ਆਉਂਦੇ ਰਹੇ। ਉਹ ਸਾਰੇ ਇਸ਼ਤਿਹਾਰਾਂ ਦੀ ਵੀ ਅਸੀਂ ਸਾਰੇ ਉੱਥੇ ਕੋਟ ਕੀਤੇ ਆ ਰਿਪੋਰਟ ਦੇ ਵਿੱਚ, ਤੇ ਉਹਨਾਂ ਦੀ ਫੋਟੋ ਹੈਗੀ, ਫੋਟੋ ਹੈ ਸਭ ਦੀ ਇਸ਼ਤਿਹਾਰਾਂ ਦੀ ਲੱਗੀ ਹੋਈ।
ਉਹ ਜਿਹੜੀ ਬਣਨ ਦੇ ਪਿੱਛੋਂ ਫਿਰ ਸਿੱਖ ਇਹਦੇ ਤੇ ਬੜੇ ਔਖੇ ਹੋਏ। ਉਹਦੇ ਤੇ ਫਿਰ ਪਹਿਲੀ ਲੜਾਈ ਤਲਵੰਡੀ ਸਾਬੋ ਏਰੀਏ 'ਚ, ਦਮਦਮਾ ਸਾਹਿਬ ਏਰੀਏ ਵਿੱਚ ਲੜਾਈ ਹੋਈ। ਲੜਾਈ ਫਿਰ ਦੂਜੀ ਚੱਲ ਕੇ ਫਿਰ ਇਹਨਾਂ ਨੇ ਕਾਲ ਦਿੱਤੀ ਸਿੱਖਾਂ ਨੇ। ਤਿਆਰ ਨਹੀਂ ਸੀ ਸਿੱਖ ਉਸ ਕਿਸਮ ਦੀਆਂ ਜਿਹੜੀਆਂ ਸਿੱਖ ਜਥੇਬੰਦੀਆਂ ਸੀ ਵੀ ਕੋਈ ਇੰਨਾ ਇਹਨਾਂ ਦਾ ਅੰਦਰੋਂ ਅੰਦਰ ਹੀ ਇਹ ਜ਼ੋਰ ਫੜ ਗਏ ਹੋਣਗੇ। ਤਾਂ ਬਠਿੰਡੇ ਕਚਹਿਰੀਆਂ ਦੇ ਵਿੱਚ ਉਹਨਾਂ ਨੇ ਧਰਨਾ ਦਿੱਤਾ। ਤਾਂ ਇਹ ਜਿਹੜੇ ਇਹਨਾਂ ਨੇ ਇਹ ਡੇਰਾ ਸਰਸੇ ਵਾਲਿਆਂ ਨੂੰ ਸਰਕਾਰ ਦੀ ਅੰਦਰੋਂ ਅੰਦਰ ਹੱਲਾਸ਼ੇਰੀ ਸੀ, ਇਹਨਾਂ ਨੇ ਆ ਕੇ ਉੱਥੇ ਅਟੈਕ ਕਰਤਾ। ਅਟੈਕ ਜਦੋਂ ਕੀਤਾ ਆ ਕੇ ਉੱਥੇ, ਤੇ ਉੱਥੇ ਫਿਰ ਇਹ ਬਹੁਤ ਕੁੱਟਮਾਰ ਹੋਈ ਆਪਸ ਵਿੱਚ ਦੀ। ਤਾਂ ਉਦੋਂ ਪਿੱਛੋਂ ਫਿਰ ਗੜਬੜ ਸ਼ੁਰੂ ਹੋਈ। ਫਿਰ ਉਹਦੇ ਵਿੱਚ 2-3 ਬੰਦੇ ਮਾਰੇ ਵੀ ਗਏ ਸਿੱਖ, ਕੁਛ ਸੰਗਰੂਰ ਵੀ ਮਾਰਿਆ ਗਿਆ ਤੇ ਮਾਨਸਾ ਏਰੀਏ 'ਚ ਵੀ, ਤੇ ਕਾਫੀ ਲੋਕ ਜ਼ਖਮੀ ਹੋਏ। ਇਸ ਸੰਬੰਧ ਵਿੱਚ ਫਿਰ ਕੇਸ ਡੇਰਾ ਸਰਸੇ ਵਾਲੇ ਰਾਮ ਰਹੀਮ ਦੇ ਵਿਰੁੱਧ ਬਠਿੰਡੇ ਕੇਸ ਦਰਜ ਹੋਇਆ 2007 ਦੇ ਵਿੱਚ।
ਹਾਂਜੀ ਹਾਂਜੀ, ਹੋਇਆ ਸੀਗਾ ਉਹਨਾਂ ਦਿਨਾਂ 'ਚ।
ਹਾਂ, ਤੇ ਅਕਾਲੀ ਦਲ ਦੇ ਹੀ ਇੱਕ ਪਾਰਟੀ ਦਾ ਵਰਕਰ ਸੀ, ਲੀਡਰ ਸੀ ਉੱਥੋਂ ਦਾ ਬਠਿੰਡੇ ਦਾ, ਖਾਸ ਕਰਕੇ ਸਿੱਧੂ, ਉਹਦਾ ਨਾਂ ਪੂਰਾ ਮੇਰੇ ਯਾਦ ਨਹੀਂ ਰਿਹਾ। ਉਸ ਨੇ ਫਿਰ ਕੇਸ ਦਰਜ ਕਰਾਇਆ ਤੇ ਕੇਸ ਜਦੋਂ 12 ਦੇ ਨੇੜੇ ਤੱਕ ਜਾ ਕੇ ਇਹ ਕੇਸ ਫਿਰ ਵੀ ਉਹਨਾਂ ਨੇ ਕਿਹਾ ਵੀ ਕੇਸ ਵਾਪਸ ਲਓ ਤਾਂ ਫਿਰ ਵੋਟਾਂ ਪਾਵਾਂਗੇ। 12 ਤੋਂ ਪਹਿਲਾਂ ਫਿਰ 12 ਚ ਪੈਣੀਆਂ ਸੀ, ਇਲੈਕਸ਼ਨ ਹੋਣੀ ਸੀ, ਉਦੋਂ ਫਿਰ ਕੇਸ ਸੈਸ਼ਨ ਤੋਂ ਵਾਪਸ ਲਿਆ, ਸੈਸ਼ਨ ਤੱਕ ਪਹੁੰਚਿਆ ਹੋਇਆ ਕੇਸ ਵਾਪਸ ਲਿਆ ਅਕਾਲੀ ਦਲ ਨੇ, ਉਹਦੇ ਕਹਿਣ ਤੇ ਉਹਨੇ ਵਰਕਰ ਨੇ ਲਿਆ। ਤੇ ਫਿਰ 12 ਦੇ ਵਿੱਚ ਵੀ ਇਹਨਾਂ ਦੀ ਇਲੈਕਸ਼ਨ ਇਹ ਸਾਰੀ ਚੋਣ ਦੇ ਵਿੱਚ ਇਹਨਾਂ ਦੀ ਮਦਦ ਕੀਤੀ ਔਰ ਅਕਾਲੀ ਜਿੱਤੇ ਵੀ ਇਸ ਏਰੀਆ ਦੇ ਵਿੱਚ। ਫਿਰ ਉਹਨਾਂ ਦੀ ਵੋਟ ਦਾ, ਉਹਨਾਂ ਦੀਆਂ ਸੀਟਾਂ ਵੀ ਵਧੀਆਂ। ਅੱਛਾ, ਹੁਣ ਸਾਰਾ ਇਹ ਰੌਲਾ ਜਿਹੜਾ ਇੱਥੋਂ ਤੱਕ ਆਉਂਦਾ ਵੀ ਇਹ ਫਰਕ ਕਿਉਂ ਹੋਇਆ, ਇਸ ਪਿੱਛੋਂ ਫਿਰ ਉਹਨਾਂ ਨੇ ਫਿਰ ਇਹ ਪਤਾ ਹੀ ਆ ਤੁਹਾਨੂੰ ਸਭ ਨੂੰ, ਉਹ ਗੱਲਾਂ ਦੁਬਾਰਾ ਕੀ ਕਰਨੀਆਂ ਵੀ ਅਕਾਲੀ ਦਲ ਨੇ ਦੇ ਕਹਿਣ ਉੱਤੇ ਸਾਰਾ ਸਾਰਾ ਇਹ ਜਦੋਂ ਉਹਨਾਂ ਨੇ ਜਿਹੜੀ ਮੈਸੇਂਜਰ ਆਫ ਗੋਡ the picture ਸੀਗੀ ਉਹ ਜਿਹੜੀ ਬਣਾਈ 15 ਦੇ ਵਿੱਚ, 14 ਚ ਸ਼ਾਇਦ ਬਣਨੀ ਸ਼ੁਰੂ ਹੋਈ ਸੀ, 15 ਦੇ ਪਹਿਲੇ ਦਿਨਾਂ ਦੇ ਵਿੱਚ, ਤਾਂ ਇਹਨਾਂ ਨੇ ਉਸ ਨੂੰ ਉਸ ਦੇ ਉੱਤੇ ਇਹ ਲੱਗਿਆ ਹੋਇਆ ਅਕਾਲੀ ਦਲ ਪ੍ਰੈਸ਼ਰ ਥੱਲੇ ਆ ਕੇ ਇਸ ਨੂੰ ਉਹਨਾਂ ਨੇ ਪੰਥ ਚੋਂ ਛੇਕ ਦਿੱਤਾ ਸੀ ਪਹਿਲੇ ਵਾਲੀਆਂ ਬਠਿੰਡੇ ਘਟਨਾਵਾਂ ਤੋਂ ਬਾਅਦ ਹੀ। ਤੇ ਫਿਰ ਇਹ ਜਦੋਂ ਪੰਥ ਚੋਂ ਫਿਰ ਵਾਪਸ ਲਿਆ ਗਿਆ, ਗੁਰਬਚਨ ਸਿੰਘ ਨੂੰ ਕਿਹਾ ਵੀ ਵਾਪਸ ਲਓ ਸਾਰਾ, ਵਾਪਸ ਲੈਣ ਦੇ, ਕਿਉਂਕਿ ਪੰਜਾਬ ਦੇ ਵਿੱਚ ਉਹਦੀ ਜਿਹੜੀਆਂ ਪਿਕਚਰ ਸੀਗੀਆਂ ਉਹ ਪੰਜਾਬ ਦੇ ਵਿੱਚ ਰਿਲੀਜ਼ ਨਹੀਂ ਸੀ ਹੋਈਆਂ ਜਿੰਨਾ ਚਿਰ ਉਹਨਾਂ ਤੇ ਪਾਬੰਦੀ ਲੱਗੀ ਹੋਈ ਸੀਗੀ ਬਾਬੇ ਤੇ।
ਹਾਂ, ਮਾਫੀਨਾਮਾ ਹੋਇਆ।
ਤਾਂ ਫਿਰ ਇਹ ਜਿੱਦਣ ਪਾਬੰਦੀ ਲੱਗੀ, ਜੁਲਾਈ ਦੇ ਮਹੀਨੇ ਦੀ ਗੱਲਬਾਤ ਹੈ ਸ਼ਾਇਦ, ਤੇ ਉਹਦੇ ਪਾਬੰਦੀ ਤੋਂ 2 ਦਿਨਾਂ ਬਾਅਦ ਹੀ ਪਾਬੰਦੀ ਇੱਥੋਂ ਇਧਰੋਂ ਹਟਾਈ, ਉਧਰ ਫਿਰ ਸਾਰੀਆਂ ਸਿਨੇਮਾ ਹਾਲ ਦੇ ਵਿੱਚ ਇਹ ਜਿਹੜੀ ਮੈਸੇਂਜਰ ਆਫ ਗੋਡ ਹੈ ਤੇ ਉਹ ਉਸ ਦੀ ਜਿਹੜੀਆਂ ਪਿਕਚਰ, ਜਿਹੜੀਆਂ ਫਿਲਮ ਸੀ ਸਾਰੀ ਉਹ ਰਿਲੀਜ਼ ਹੋ ਗਈ। ਤੇ ਜਿਹੜਾ pardeep kaler ਹੈ ਇਸ ਤਰੀਕ ਨੂੰ ਹੋਰ ਤਰੀਕੇ ਨਾਲ ਕਹਿੰਦਾ ਵੀ ਅਸੀਂ ਗਏ ਵਾਪਸ ਕਰਾਇਆ, ਸਾਡੇ ਕਹਿਣ ਤੇ ਉਹ ਕਹਿੰਦਾ ਮੈਂ ਕਰ ਦਿੰਦਾ। ਇਹਦੀਆਂ ਕਹਾਣੀਆਂ ਪਿਛਲੀਆਂ ਬੈਕਗ੍ਰਾਉਂਡ ਹੈ, ਜਿਹਦੇ ਨਾਲੋਂ ਤੱਥ ਇਹ ਹੈ ਵੀ ਜਿੱਦਣ ਹੀ ਇੱਥੇ ਅਕਾਲ ਤਖਤ ਤੋਂ ਉਹਨੂੰ ਮਾਫੀ ਦਿੱਤੀ ਗਈ ਰਾਮ ਰਹੀਮ ਨੂੰ, ਉਸੇ ਦਿਨ ਹੀ ਸਾਰੀਆਂ ਪਿਕਚਰ ਤਿਆਰ ਹੋ ਗਈ। ਉਦੋਂ ਪਹਿਲਾਂ ਇਹਨਾਂ ਨੇ ਹੋਰ ਪ੍ਰੋਟੈਸਟ ਕਰਨ ਲਈ ਪੰਜਾਬ ਦੇ ਵਿੱਚ ਬੰਦ ਕੀਤਾ ਸੀਗਾ ਸੱਚੇ ਸੌਦੇ ਵਾਲਿਆਂ ਨੇ, ਤੇ ਕਈ ਬੱਸਾਂ ਬੁੱਸਾਂ ਤੇ ਹੋਰ ਤੋੜੀਆਂ ਸੀ ਤੇ ਹੋਰ ਕਈ ਸਰਕਾਰੀ ਪ੍ਰਾਪਰਟੀ ਤੇ ਅਟੈਕ ਵੀ ਕੀਤੇ ਸੀ, ਤੇ ਜਿਹਦਾ ਕੋਈ ਬਹੁਤਾ ਸੰਗਿਆਨ, ਬਹੁਤਾ ਕੋਈ ਨੋਟਿਸ ਇਹਨੇ ਲਿਆ ਹੀ ਨਹੀਂ ਸੀਗਾ ਉਦੋਂ ਮੌਕੇ ਦੀ akali dal ਬੀਜੇਪੀ ਸਰਕਾਰ ਨੇ ਉਹਨਾਂ ਨੂੰ ਕੋਈ ਬਹੁਤੀ ਫੜੋ ਫੜਾਈ ਨਹੀਂ ਕੀਤੀ ਤੇ ਬੜਾ ਉਹ ਖੁੱਲ ਕੇ ਹੀ ਸਾਰਾ ਓਪਨ ਸਾਰਾ ਕੁਝ ਕਰਦੇ ਰਹੇ, ਇਹ ਪ੍ਰੈਸ਼ਰ ਪਾਉਣ ਲਈ ਵੀ ਅਸੀਂ ਸਾਡੇ ਬਾਬੇ ਦੀ ਜਿਹੜੀ ਪਿਕਚਰ ਆ ਉਹ ਰਿਲੀਜ਼ ਕੀਤੀ ਜਾਵੇ। ਤੇ ਪਿੱਛੋਂ ਫਿਰ ਪਿਕਚਰ ਰਿਲੀਜ਼ ਹੋਣ ਤੋਂ ਬਾਅਦ ਇਹ ਬੜਾ ਰੌਲਾ ਪੈਣਾ ਸ਼ੁਰੂ ਹੋ ਗਿਆ, ਤੇ ਉਹ ਰੌਲਾ ਪਾਉਣਾ ਸ਼ੁਰੂ ਹੋ ਗਿਆ। ਤੇ ਇਸ ਰੌਲੇ ਦੇ ਵਿੱਚ ਫਿਰ ਇਸ ਨੂੰ ਹੋਰ ਜ਼ਿਆਦਾ ਚੈਲੰਜ ਨਾਲ ਨਾਲ ਇਹ ਵੀ ਕੀਤਾ ਜਦੋਂ ਬਾਬੇ ਨੇ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਬੇਅਦਬੀ ਦਾ ਪ੍ਰੋਸੈਸ ਸ਼ੁਰੂ ਹੋਇਆ, ਉਹ ਵੀ ਇੱਕ ਪ੍ਰੈਸ਼ਰ ਦੇ ਲੈਵਲ ਤੇ ਸ਼ੁਰੂ ਹੋਇਆ ਸੀ, ਤੁਸੀਂ ਬਾਬੇ ਦੀ ਪਿਕਚਰ ਰਿਲੀਜ਼ ਕਿਉਂ ਨਹੀਂ ਕਰਨ ਦਿੰਦੇ? ਤਾਂ ਉਹ ਫਿਰ ਜਿਹੜੇ ਬਰਗਾੜੀ ਦੇ ਆਲੇ ਦੁਆਲੇ 5-6 ਪਿੰਡਾਂ ਦੇ ਵਿੱਚ ਲਗਾਤਾਰ ਬੇਅਦਬੀ ਦੇ ਕੇਸ ਹੋਏ ਆ, ਉਹ ਪਤਾ ਹੀ ਹੈ ਬੁਰਜ ਜਵਾਹਰ ਵਾਲੇ ਤੋਂ ਸ਼ੁਰੂ ਹੋਇਆ ਤੇ ਲਗਾਤਾਰ ਫਿਰ
ਤਕਰੀਬਨ 15-18 ਕਿਲੋਮੀਟਰ ਦਾ ਇੱਕ ਏਰੀਆ ਹੈ ਸਪੈਸੀਫਿਕ
ਏਰੀਆ ਉਹਦੇ ਚ ਹੋਈਆਂ। ਤੇ 4.5 ਮਹੀਨੇ ਹੁੰਦਾ ਰਿਹਾ ਇਹ ਲਗਾਤਾਰ, 4.5 ਮਹੀਨੇ ਬਣਦੇ ਆ ਪਹਿਲੇ ਇਨਸੀਡੈਂਟ ਤੋਂ ਲੈ ਕੇ ਜਦੋਂ 15 ਅਕਤੂਬਰ 2015 ਦਾ ਇਨਸੀਡੈਂਟ ਇੱਥੇ ਕੋਟਕਪੂਰੇ ਗੋਲੀ ਚੱਲਣ ਦਾ ਹੁੰਦਾ ਹੈ, ਬਹਿਬਲ ਕਲਾਂ ਗੋਲੀ ਚੱਲਦੀ ਹੈ,
ਨਹੀਂ, ਉਹ ਤੋਂ ਪਹਿਲਾਂ ਬੁਰਜ ਜਵਾਹਰ ਸਿੰਘ ਵਾਲਾ ਦਾ ਜਿਹੜਾ ਨਾ ਬੇਅਦਬੀ ਦਾ ਮਾਮਲਾ ਆਉਂਦਾ, ਗੁਰੂ ਗ੍ਰੰਥ ਸਾਹਿਬ ਚੋਰੀ ਹੋ ਜਾਂਦਾ। ਪਹਿਲੀ ਵਾਰੀ ਇਤਿਹਾਸ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਚੋਰੀ ਕੀਤਾ ਗਿਆ।
ਚੋਰੀ ਕੀਤਾ ਗਿਆ। ਇਹ ਸਾਰਾ ਕੁਝ ਮਤਲਬ ਕਿ ਮੈਂ ਕਹਿੰਦਾ ਪਹਿਲੇ ਇਨਸੀਡੈਂਟ ਤੋਂ ਲੈ ਕੇ, ਚੋਰੀ ਦੇ ਇਨਸੀਡੈਂਟ ਤੋਂ ਲੈ ਕੇ ਲਾਸਟ ਤੱਕ ਜਿਹੜਾ ਗੋਲੀ ਚਲਾਉਣ ਦਾ ਕੋਟਕਪੂਰੇ ਚੌਂਕ ਦੇ ਵਿੱਚ ਇਨਸੀਡੈਂਟ ਹੈ, ਇਹਦੇ ਵਿੱਚ 4.5 ਮਹੀਨਿਆਂ ਦਾ ਫਰਕ ਹੈ। ਬਿਲਕੁਲ 4.5 ਮਹੀਨੇ ਤੱਕ ਇਹ ਸਾਰਾ ਕੁਝ ਚੱਲਦਾ ਰਿਹਾ। ਤੇ ਜਿਹਦਾ ਸਰਕਾਰ ਨੇ, ਜਿਹਦਾ ਅਸੀਂ ਕਹਿ ਦਈਏ ਵੀ ਕੋਈ ਬਹੁਤਾ ਇਹਨਾਂ ਨੇ ਨੋਟਿਸ ਨਹੀਂ ਲਿਆ, ਜਾਂ 4.5 ਮਹੀਨਿਆਂ ਤੱਕ ਹੋਮ ਮਿਨਿਸਟਰ ਸੁਖਬੀਰ ਬਾਦਲ ਹੀ ਹੋਵੇ ਤੇ ਉਹ ਕੋਈ ਗੱਲਬਾਤ ਨਹੀਂ, ਸਾਰੇ 4.5 ਮਹੀਨਿਆਂ ਚ ਰੋਕ ਨਹੀਂ ਸਕਦੇ, ਕਿਉਂਕਿ ਉਸ ਦੌਰਾਨ ਫਿਰ ਇਹ ਵੀ ਕੀਤਾ ਇਹਨਾਂ ਨੇ ਵੀ ਮਾਫੀ ਦੇਤੀ, ਮਾਫੀ ਨੂੰ ਜਿਹੜਾ ਜਸਟੀਫਾਈ ਕਰਨ ਲਈ 80-90 ਲੱਖ ਦੇ ਐਸਜੀਪੀਸੀ ਨੇ ਇਸ਼ਤਿਹਾਰ ਵੀ ਦਿੱਤੇ।
ਅੱਛਾ,
ਤੇ ਇਹ ਸਾਰਾ ਕੁਝ ਲੋਕਾਂ ਦੇ ਨੋਟਿਸ 'ਚ ਹੈ। ਇਹਨੂੰ ਜਿਹੜਾ pardeep kaler ਹੈ ਕਿਵੇਂ ਦੱਸਦਾ ਹੈ, ਉਹਦਾ ਆਪਦਾ ਇੱਕ ਨੈਰੇਟਿਵ ਹੈ ਦੱਸਣ ਦਾ ਵੀ ਅਸੀਂ ਆਏ ਗਏ ਆਏ ਗਏ, ਪਰ ਇਹ ਹੈ ਗੱਲ ਹੈ ਵੀ ਗੱਲਾਂ ਸਾਰੀਆਂ ਹੋਈਆਂ। ਅਸੀਂ pardeep kaler ਦੀ ਸਾਰੀ ਗੱਲ ਨੂੰ ਉਸੇ ਤਰੀਕੇ ਨਾਲ ਨਾ ਵੀ ਲਈਏ ਜਿਸ ਤਰੀਕੇ ਨਾਲ ਦੱਸ ਰਿਹਾ, ਉਹ ਇੱਕ ਤਰੀਕਾ ਤੌਰ ਤਰੀਕੇ ਨਾਲ ਅਸੀਂ ਨਾ ਹੀ ਮੰਨੀਏ, ਗਲਤ ਰਹਿ ਗਿਆ। ਜਿਵੇਂ ਹੁਣ ਇਹਨਾਂ ਦਾ ਵਕੀਲ ਹੈ akali dal ਦਾ ਕਲੇਰ, ਉਹਨੇ ਕਿਹਾ ਜੀ ਉਹ ਤੇ 5 ਕੇਸ ਹੈ।
ਅਰਸ਼ਦੀਪ ਕਲੇਰ।
ਹਾਂ, ਉਹ ਕਹਿੰਦਾ 5 ਕੇਸ ਆ, ਠੀਕ ਹੈ, ਉਹਦੇ ਤੇ ਕੇਸ ਹੈਗੇ ਆ, ਤਾਂ ਹੀ ਤਾਂ ਵਾਅਦਾ ਮਾਫ ਗਵਾਹ ਬਣਿਆ। ਕੇਸ ਹੈਗੇ ਆ, ਉਹਨੇ ਆਪਦੀ ਸਕਿਨ ਬਚਾਉਣ ਲਈ ਵਾਅਦਾ ਮਾਫ ਗਵਾਹ ਬਣਿਆ, ਪੇਸ਼ ਹੋਇਆ ਜਾਂ ਉਹਨੂੰ ਲੱਗਿਆ ਹੀ ਮੈਨੂੰ ਆਹ ਕਰਨਾ ਪਊਗਾ। ਉਹ ਵਾਅਦਾ ਮਾਫ ਗਵਾਹ ਦਾ ਮਤਲਬ ਇਹ ਹੁੰਦਾ ਵੀ ਉਹ ਕੇਸਾਂ 'ਚ ਇਨਵੋਲਵ ਹੈ, ਪੰਜਾਂ 'ਚ ਹੀ, ਜ਼ਿਆਦਿਆਂ 'ਚ, ਸਾਰਿਆਂ 'ਚ ਇਨਵੋਲਵ ਹੈ ਉਹ ਸਾਰਾ। ਉਹ ਬੇਅਦਬੀ ਦੇ ਕੇਸ ਦੇ ਵਿੱਚ dera sacha sauda ਵੱਲੋਂ ਜੋ ਵੀ ਹੋਇਆ ਉਹ ਸਾਰੇ ਦੇ ਵਿੱਚ ਉਹ ਇਨਵੋਲਵ ਹੈ। ਉਹ ਕਹਿੰਦਾ ਵੀ ਆ ਮੈਂ ਇਨਵੋਲਵ ਹਾਂ ਸਾਰੇ 'ਚ।
ਬੰਬੇ ਗਿਆ, ਉੱਥੇ ਗਿਆ, ਉੱਥੇ ਗਿਆ। ਚਲੋ ਇਹ ਸਾਰੀ ਨਿਟੀ ਗ੍ਰਿਟੀ ਤੋਂ ਵਿੱਚ ਅਸੀਂ ਨਾ ਵੀ ਉਹਦੀ ਗੱਲ ਨੂੰ ਮੰਨੀਏ, ਪਰ ਇਹ ਸਾਰਾ ਪ੍ਰੋਸੈਸ ਹੋਇਆ ਜਿਹੜਾ ਕਿ ਅਸੀਂ 18 ਦੇ ਵਿੱਚ ਲਿਖਤੀ ਰੂਪ ਚ ਦੇ ਚੁੱਕੇ ਹਾਂ। ਲਿਖਤੀ ਰੂਪ ਚ ਕਦੇ ਇੱਕ ਦਿਨ ਵੀ ਅਕਾਲੀ ਦਲ ਵੱਲੋਂ ਉਹਦਾ ਕਿਸੇ ਕਿਸਮ ਦਾ ਕੋਈ ਕੰਟਰਾਡਿਕਸ਼ਨ ਨਹੀਂ ਆਈ, ਕਿਸੇ ਕਿਸਮ ਦੇ ਕਿਸੇ ਬੰਦੇ ਨੇ ਵੀ ਕਿਹਾ ਵੀ ਆਹ ਤੁਸੀਂ ਗਲਤ ਲਿਖਿਆ, ਵੰਡਿਆ ਗਿਆ ਵੱਡੇ ਲੈਵਲ ਤੇ ਛਾਪ ਕੇ।
ਸਵਾਲ ਜਸਪਾਲ ਸਿੰਘ ਜੀ,
ਹਾਂਜੀ
ਜਸਪਾਲ ਜੀ, ਇਹ ਇੱਕ ਦੋ ਧੜਾ ਪਹਿਲਾਂ ਵੀ ਜਿਹੜਾ ਸ੍ਰੀ ਅਕਾਲ ਤਖਤ ਤੇ ਗਿਆ, ਸੁਖਬੀਰ ਬਾਦਲ ਹੋਣੀ ਵੀ ਜਾਏ ਹੈ, ਤੇ ਹੁਣ ਅਕਾਲ ਤਖਤ ਨੇ ਇਹਦਾ ਨੋਟਿਸ ਲੈਣਾ।
ਹਾਂਜੀ,
ਕੀ ਸੁਖਬੀਰ ਬਾਦਲ ਹੋਣੀ ਜਿਹੜੇ ਆ ਜਾਂ ਪੂਰਾ ਗਰੁੱਪ ਜਿਹੜਾ ਅਕਾਲੀ ਦਲ ਹੈ, ਇਹ ਮਾਫੀ ਜਾ ਕੇ ਅਕਾਲ ਤਖਤ ਤੇ ਮੰਗੇਗਾ, ਕੀ ਉਹਦੇ ਨਾਲ ਜਿਹੜੀ ਬੁਨਿਆਦੀ ਫੈਕਟਸ ਹੈ ਉਹ ਬਦਲ ਜਾਣਗੇ? ਕੀ ਅਕਾਲ ਤਖਤ ਇਹਨਾਂ ਨੂੰ ਮਾਫੀ ਦੇਗਾ? ਕੀ ਕਿੱਧਰ ਨੂੰ ਮਾਮਲਾ ਚੱਲੇਗਾ ਅੱਗੇ?
ਦੇਖੋ ਤਕਰੀਬਨ ਤੁਸੀਂ ਜੇ ਮੋਟੇ ਲੈਵਲ ਤੇ ਕਰੀਏ, ਇੱਕ ਦਹਾਕਾ ਹੋ ਗਿਆ ਰੇੜਕਾ ਪੈਂਦੇ ਹੋਏ ਨੂੰ ਬੇਅਦਬੀ ਨੂੰ, ਬੜੀਆਂ ਚੀਜ਼ਾਂ ਸਾਹਮਣੇ ਆ ਗਈਆਂ। ਇੱਕ ਪਹਿਲਾਂ ਜੇਲ੍ਹ ਦੇ ਵਿੱਚ ਹੀ ਮਹਿੰਦਰ ਬਿੱਟੂ, ਉਹ ਵੀ ਜੇਲ੍ਹ 'ਚ ਮਾਰਿਆ ਗਿਆ, ਉਹ ਉਹਦੀ ਕਨਫੈਸ਼ਨ, ਮਹਿੰਦਰਪਾਲ ਬਿੱਟੂ ਨਾਭਾ ਜੇਲ੍ਹ 'ਚ ਮਾਰਿਆ ਗਿਆ, ਉਹਦਾ ਕਤਲ ਹੋਇਆ ਨਾਭਾ ਜੇਲ੍ਹ 'ਚ,
ਮਹਿੰਦਰਪਾਲ ਬਿੱਟੂ ਨਾਭਾ ਜੇਲ੍ਹ ਦੇ ਵਿੱਚ ਮਾਰਿਆ ਗਿਆ ਸੀਗਾ, ਉਹਦਾ ਕਤਲ ਹੋ ਗਿਆ ਸੀ। ਇੱਕ ਹੋਰ ਮੁਕਤਸਰ ਦੇ ਵਿੱਚ ਵੀ ਮਾਰਿਆ ਗਿਆ ਸੀ।
ਮੁਕਤਸਰ 'ਚ ਮਾਰੇ ਗਏ। ਉਹਨਾਂ ਸਾਰਿਆਂ ਦੀ ਕਨਫੈਸ਼ਨ ਹੈਗੀ ਹੈ। ਇਹ ਕਨਫੈਸ਼ਨ ਆਲਮੋਸਟ ਨੇੜੇ ਤੇੜੇ ਦੀ ਹੈ ਵੀ ਕਿਸੇ ਦੀ ਹਿੰਮਤ ਹੈ ਇੱਕ ਇਸ ਕਿਸਮ ਦਾ ਇਲਾਕਾ ਹੋਵੇ ਬਰਗਾੜੀ ਦਾ, ਜਿਹੜਾ ਤੁਸੀਂ ਕਹਿ ਸਕਦੇ ਹੋ ਮਾਲਵੇ ਦਾ ਉਹ ਗੜ੍ਹ ਹੋਵੇ ਉਸ ਕਿਸਮ ਦਾ, ਤੇ ਉਹਦੇ ਵਿੱਚ ਤੁਸੀਂ ਗੁਰੂ ਗ੍ਰੰਥ ਸਾਹਿਬ ਚੋਰੀ ਕਰਦੇ ਹੋ, ਉਹਨਾਂ ਪਿੰਡਾਂ ਵਿੱਚ ਹਰ ਪਿੰਡ ਵਿੱਚ ਗੁਰਦੁਆਰੇ ਹੋਣ ਤੇ ਉੱਥੇ ਡੇਰੇ ਦਾ ਕੋਈ ਨਾਂ ਤਾਂ ਇੱਥੇ ਵੀ ਨਾ ਹੋਵੇ, ਤੇ ਇਸ ਕਰਕੇ ਤੁਸੀਂ ਕਿਸ ਤਰੀਕੇ ਨਾਲ ਉਮੀਦ ਕਰ ਸਕਦੇ ਹੋ ਵੀ ਬਿਨਾਂ ਹੱਲਾਸ਼ੇਰੀ ਤੋਂ, ਬਿਨਾਂ ਪਿਛਲੇ ਪਾਸੇ ਦੇ ਜ਼ੋਰ ਤੋਂ, ਸਰਕਾਰੀ ਪਤਾ ਹੋਵੇ ਵੀ ਅੱਗੇ ਕੁਝ ਨਹੀਂ ਹੋਏਗਾ, ਤੁਸੀਂ ਫਿਰ ਉਹ ਸਾਰਾ ਆਮ ਬੰਦਾ ਵੀ ਫਿਰ ਬੜਾ ਦਲੇਰ ਹੋ ਜਾਂਦਾ। ਇਹ ਦਲੇਰੀ ਨਾਲ ਸਾਰੇ ਕੁਝ ਕੀਤੇ ਗਏ ਆ। ਤੇ ਕਈ ਵਾਰੀ ਤਾਂ ਉਹਦੇ ਵਿੱਚ ਜਿਹੜਾ 4 4.5 ਮਹੀਨੇ ਉਹ 15-16 ਕਿਲੋਮੀਟਰ ਦੇ ਏਰੀਏ 'ਚ ਪਿੰਡਾਂ 'ਚ ਪੰਜਾਂ ਛੇਆਂ 'ਚ ਹੋਏ, ਉਹਦੇ ਵਿੱਚ ਚੈਲੰਜ ਵੀ ਕੀਤਾ, ਸਿੱਧਾ ਕਿਹਾ ਵੀ ਅਸੀਂ ਆਹ ਕਰ ਰਹੇ ਹਾਂ, ਕਰ ਲਓ, ਸਾਡਾ ਕੀ ਕਰੋਗੇ, ਉਸ ਕਿਸਮ ਦੇ ਵੀ ਪੋਸਟਰ ਅਪੀਅਰ, ਪੋਸਟਰ ਦੁਆਰਾ ਲੱਗੇ, ਇਹ ਸਾਰਾ ਕੁਝ ਹੋਇਆ।
ਹਾਂ, ਪੋਸਟਰ ਲੱਗੇ ਦੁਆਰਾਂ ਦੇ ਉੱਪਰ।
ਤੇ ਇਸ ਕਰਕੇ ਬਿਨਾਂ ਹੱਲਾਸ਼ੇਰੀ ਤੋਂ, ਪਿੱਛੇ ਸਰਕਾਰਾਂ ਦੀ ਹੱਲਾਸ਼ੇਰੀ ਤੋਂ ਬਗੈਰ ਹੋ ਨਹੀਂ ਸਕਦਾ ਸਾਰਾ ਕੁਝ। ਉਹ ਹਜੇ ਚਾਹੁੰਦੇ ਸੀਗੇ ਵੀ ਅਜੇ ਵੀ ਸਾਡੀ ਇਹ ਵੋਟ ਬੈਂਕ ਬਣਿਆ ਰਹੇ 2017 ਲਈ ਵੀ, ਇਹ ਸਾਰਾ ਉਹ ਥੋੜਾ ਜਿਹਾ ਗੱਲ ਪਹਿਲਾਂ ਹੀ ਕਰ ਚੁੱਕੇ। ਇਹ ਕਿਹਦੇ ਵੱਲੋਂ ਹੋਈ ਹੈ, ਇਹ ਕਿਹਦੇ ਵੱਲੋਂ ਨਹੀਂ ਹੋਈ, ਇਹ 15 ਵਾਲਾ ਇਨਸੀਡੈਂਟ ਉਹਨਾਂ ਦੀ ਫਿਲਮ ਦਾ ਜਿਹੜਾ ਪ੍ਰੈਸ਼ਰ ਦੱਸਦਾ ਵੀ ਸਾਨੂੰ ਇਹ ਸੀ ਵੀ ਸਾਡੀ ਫਿਲਮ ਇਹ ਚੱਲਣੀ ਚਾਹੀਦੀ ਹੈ, ਉਹਨਾਂ ਦਾ ਆਪਦਾ ਪ੍ਰੈਸ਼ਰ ਸੀ, ਆਪਦੀ ਪਬਲਿਸਿਟੀ ਲਈ ਸਾਰਾ ਕੁਝ ਬਾਬਾ ਕਰ ਰਿਹਾ ਸੀਗਾ,
ਹਾਂ, ਉਹ ਤਾਂ ਇਹ ਵੀ ਕਹਿੰਦਾ ਨਾ pardeep kaler ਤਾਂ ਹਨੀਪ੍ਰੀਤ ਦਾ ਵੀ ਨਾਂ ਲੈਂਦਾ ਵੀ ਉਹਦਾ ਪ੍ਰੈਸ਼ਰ ਸੀਗਾ, ਉਹਦਾ ਪ੍ਰੈਸ਼ਰ ਮਤਲਬ ਡੇਰੇ ਦਾ,
ਉਹਦਾ ਪ੍ਰੈਸ਼ਰ ਸੀ। ਹਾਂ, ਡੇਰੇ
ਇਹਨਾਂ ਦਾ ਗੁਰੂ ਹੈ ਜਿਹੜਾ ਰਾਮ ਰਹੀਮ ਦਾ ਪ੍ਰੈਸ਼ਰ ਹੋਇਆ।
ਵੱਲੋਂ ਸੀ, ਡੇਰੇ ਵੱਲੋਂ ਪ੍ਰੈਸ਼ਰ ਸੀ, ਇਹਦੇ ਤਾਂ ਕੋਈ ਸ਼ੱਕ ਹੀ ਨਹੀਂ। ਡੇਰੇ ਦੇ ਪ੍ਰੈਸ਼ਰ ਦੇ ਕਰਕੇ ਹੀ ਅਕਾਲ ਤਖਤ ਦੇ ਜਥੇਦਾਰ ਨੂੰ ਸੁਖਬੀਰ ਬਾਦਲ ਨੇ ਆਪਣੀ ਕੋਠੀ ਬੁਲਾਇਆ, ਇੱਕ ਤਰੀਕੇ ਨਾਲ ਡਿਕਟੇਟ ਕੀਤਾ ਗਿਆ। ਇਹ ਸਾਰਾ ਕੁਝ ਛਪ ਚੁੱਕਿਆ। ਇਹਦੇ ਵਿੱਚੋਂ ਅਕਾਲ ਤਖਤ ਦੇ ਜਥੇਦਾਰ ਗੁਰਮੁਖ ਸਿੰਘ ਇੱਕ ਉਸ ਵੇਲੇ ਦਾ ਕੋਈ ਜਥੇਦਾਰ ਰਿਹਾ, ਸਿੰਘ ਸਾਹਿਬ ਰਿਹਾ, ਉਹਨੇ ਵੀ ਇਸ ਕਾਫੀ ਗੱਲ ਦਾ ਇਹਦਾ ਪ੍ਰਗਟਾਵਾ ਕੀਤਾ।
ਹਾਂਜੀ ਹਾਂਜੀ
ਇਹ ਪ੍ਰਗਟਾਵਾ ਅੰਦਰੋਂ ਹੀ ਹੋ ਚੁੱਕਿਆ, ਹੁਣ ਇਹਨੂੰ ਦੁਬਾਰਾ ਰਿਪੀਟ ਕਰਨ ਦੀ ਤਾਂ ਲੋੜ ਨਹੀਂ। ਇਹ ਸਾਰਾ ਕੁਝ ਪੈਸੇ ਲਾਉਣੇ, ਰਿਕਾਰਡ ਤੇ ਸਾਰੀਆਂ ਚੀਜ਼ਾਂ, ਉਹਨੂੰ ਜਸਟੀਫਾਈ ਕਰਨਾ, ਫਿਰ ਜਦੋਂ ਬਹੁਤਾ ਜ਼ਿਆਦਾ ਗੋਲੀ ਚੱਲ ਜਾਂਦੀ ਉਦੋਂ ਪਿੱਛੋਂ ਇਮੀਡੀਏਟਲੀ ਵਾਪਸ ਲੈਣਾ ਪੈਂਦਾ। 15 ਅਕਤੂਬਰ ਦੀ ਗੋਲੀ ਤੋਂ ਬਾਅਦ 15-16 ਦੀ ਰਾਤ ਦਾ ਸਾਰਾ ਕੁਝ ਹੋਇਆ ਉਹ, ਤੇ ਉਦੋਂ ਪਿੱਛੋਂ ਸਾਰਾ ਕੁਝ ਕਰਨਾ, ਉਦੋਂ ਪਿੱਛੋਂ ਫਿਰ ਦੂਜਾ ਰੁੱਖ ਲੈਣਾ ਪੈਂਦਾ। ਫਿਰ ਇਹਨਾਂ ਤੋਂ ਗੱਲ ਸਮਝਦੀ ਹੋਈ ਨਹੀਂ ਜਿਹੜੀ ਅੱਜ ਤੱਕ ਨਹੀਂ ਸੰਭ ਰਹੀ। ਕਦੇ ਅਕਾਲ ਤਖਤ ਤੇ ਪੇਸ਼ ਹੋਣਾ ਵੀ ਤੁਸੀਂ ਉੱਥੇ ਜਥੇਦਾਰਾਂ ਨੂੰ ਉੱਥੇ ਉਹਨਾਂ ਨੂੰ ਉਸੇ ਤਰੀਕੇ ਨਾਲ ਵਰਤਿਆ, ਜਥੇਦਾਰਾਂ ਤੋਂ ਕਿਸੇ ਤੋਂ ਮਾਫੀ ਮੰਗਾਤੀ, ਕਿਸੇ ਤੋਂ ਫਿਰ ਦੁਬਾਰਾ ਕਿਹਾ ਵੀ ਹਾਂ ਐਕਸ਼ਨ ਲਓ, ਨਹੀਂ ਸਾਡੀ ਹਾਲਤ ਖਰਾਬ ਹੋ ਜੂਗੀ, ਫਿਰ ਦੁਬਾਰਾ ਉਸ ਨੂੰ ਤੁਸੀਂ ਪੰਥ ਚੋਂ ਛੇਕਿਆ, ਇਹ ਸਾਰਾ ਕੁਝ ਕਰਵਾਇਆ। ਹੁਣ ਫਿਰ ਤੁਸੀਂ ਜਿਹੜੇ ਜਥੇਦਾਰਾਂ ਨੂੰ ਤੁਸੀਂ ਇਸ ਤਰੀਕੇ ਨਾਲ ਵਰਤਦੇ ਹੋ, ਜਿਹਦੀ ਸੁਖਬੀਰ ਬਾਦਲ ਖੁਦ ਅਪੁਆਇੰਟਿੰਗ ਅਥਾਰਟੀ ਹੈ, ਉਹਨਾਂ ਨੂੰ ਇਸ ਪੋਜੀਸ਼ਨ ਤੇ ਪਹੁੰਚਾਉਣ ਲਈ ਉਹ ਮੇਨ ਅਥਾਰਟੀ ਸੁਖਬੀਰ ਬਾਦਲ ਹੈ, ਉਹਦੇ ਵਿਰੁੱਧ ਕੀ ਕੀ ਇਹਨੇ ਦੇਣਾ ਹੈਗਾ ਜਥੇਦਾਰ ਨੇ, ਰਘਬੀਰ ਸਿੰਘ ਨੇ? ਸਵਾਲ ਹੀ ਨਹੀਂ ਪੈਦਾ ਹੁੰਦਾ ਕੁਝ ਦੇ ਦੇ। ਕੋਈ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲਬਾਤ ਆ, ਕਰਦੇ ਰਹਿਣਗੇ ਕੁਛ ਚਿਰ ਵੀ ਸ਼ਾਇਦ ਇਹ ਭੁਲੇਖੇ ਪੈ ਜਾਣ ਲੋਕ। ਹੁਣ ਲੋਕਾਂ ਨੂੰ ਬਹੁਤਾ ਭੁਲੇਖਾ ਨਹੀਂ ਪੈਂਦਾ, ਰਿੜਕਿਆ ਬਹੁਤ ਗਿਆ ਕੇਸ ਇਹ 10 ਸਾਲਾਂ ਦੇ ਵਿੱਚ ਬਹੁਤ। ਤੇ ਇਹਦੇ ਵਿੱਚ ਤਿਆਰ ਆ ਰਹੀ ਅਕਾਲੀ ਦਲ ਨੂੰ ਯਾਦ ਰੱਖਣਾ ਚਾਹੀਦਾ ਵੀ ਇਹ 17 ਚ ਹਾਰੇ ਆ, 19 ਚ ਹਾਰੇ ਆ, 22 ਚ ਹਾਰੇ ਆ, ਤੇ ਫਿਰ ਹੁਣ ਆ ਫੇਰ ਸਾਡਾ ਚੌਥੀ ਵਾਰੀ ਜਿਹੜਾ ਹੁਣ ਲੋਕ ਸਭਾ ਦੇ ਇਲੈਕਸ਼ਨ 24 ਦੇ ਵਿੱਚ, 24 ਚ ਹਾਰੇ, ਚਾਰ ਵਾਰ।
24 ਚ।
ਇਹ ਲੋਕ ਭੁੱਲ ਗਏ ਹੁੰਦੇ ਤਾਂ ਫਿਰ ਇਹਨਾਂ ਨੂੰ ਜਿਤਾ ਹੀ ਦਿੰਦੇ। ਇਸ ਕਰਕੇ ਲੋਕ ਭੁੱਲੇ ਨਹੀਂ, ਨਾ ਭੁੱਲਣ ਵਾਲੀ ਇਹ ਗੱਲ ਹੈ। ਤੁਸੀਂ ਜਿਹੜੀਆਂ ਖੇਡਾਂ ਖੇਡ ਲੀਆਂ, ਬਹੁਤ ਚਿਰ ਖੇਡ ਲੀਆਂ ਅਕਾਲੀ ਦਲ ਨੇ, ਵੀ 50 ਸਾਲ ਤੁਸੀਂ ਜਥੇਦਾਰਾਂ ਨੂੰ ਵਰਤਿਆ। ਜਥੇਦਾਰ ਹੀ ਅਕਾਲੀ ਦਲ ਨੇ ਖੁਦ ਹੀ 56 ਚ ਅਕਾਲ ਤਖਤ ਦੇ ਜਥੇਦਾਰ ਦੀ ਸੀਟ ਖੜੀ ਕੀਤੀ ਹੈ। ਕਨਸਟੀਟਿਊਸ਼ਨ 'ਚ ਤਾਂ ਅਜੇ ਵੀ ਹੈ ਨਹੀਂ ਕੋਈ ਅਕਾਲ ਤਖਤ ਦਾ ਜਥੇਦਾਰ ਐ ਸੱਚ। ਇਹਨਾਂ ਨੇ ਆਪ ਹੀ ਆਪਦੇ ਲੋੜ ਮੁਤਾਬਕ ਖੜੀ ਕੀਤੀ ਹੈ ਵੀ ਉਹਦੇ ਰਾਹੀਂ ਅਸੀਂ ਚੋਰ ਮੋਰੀ ਨਿਕਲ ਜਾ ਕਰਾਂਗੇ, ਉਸ ਨੂੰ ਜ਼ਿੰਮੇਵਾਰ ਕਰਕੇ ਜਾਂ ਉੱਥੇ ਮਾਫੀ ਮੰਗ ਕੇ। ਤੇ ਪਰ ਹੁਣ ਨਹੀਂ ਨਿਕਲਿਆ ਜਾ ਰਿਹਾ। ਮੇਰੇ ਮੁਤਾਬਕ ਕੋਈ ਇਹਦਾ ਫੈਸਲਾ ਨਹੀਂ ਹੋਣਾ। ਬੇਸ਼ੱਕ ਹੁਣ ਅੱਜ ਪਤਾ ਲੱਗਿਆ ਵੀ ਤੁਸੀਂ ਇਹਨਾਂ ਨੇ ਕਾਫੀ ਬੰਦੇ ਡਿਸਪਲਿਨਰੀ ਕਮੇਟੀ ਨੇ ਕੱਢ ਦਿੱਤੇ ਆ ਜਿਹੜੇ ਪਹਿਲਾਂ ਅਕਾਲ ਤਖਤ ਤੇ ਗਏ।
ਹਾਂਜੀ, ਅੱਜ ਜਿਹੜੀ ਦੋ ਅਨੁਸ਼ਾਸਨੀ ਕਮੇਟੀ ਦੀ ਮੀਟਿੰਗ ਹੋਈ ਬਲਵਿੰਦਰ ਸਿੰਘ ਭੂੰਦੜ ਦੀ ਪ੍ਰਧਾਨਗੀ ਹੇਠ, ਉਹਦੇ ਵਿੱਚ ਜਿਹੜੇ ਬਾਗੀ ਧੜੇ ਦੇ ਸਾਰੇ ਜਿਹੜੇ 7 ਆਗੂ ਆ, ਉਹਨਾਂ ਨੂੰ ਮੁੱਢਲੀ ਮੈਂਬਰਸ਼ਿਪ ਤੋਂ ਖਾਰਜ ਕਰ ਦਿੱਤਾ ਗਿਆ। ਉਹਨਾਂ 'ਚ ਵਡਾਲਾ, ਬੀਬੀ ਜਗੀਰ ਕੌਰ ਹੈ, ਚੰਦੂਮਾਜਰਾ, ਉਹ ਜਿਹੜਾ ਬਰਾੜ ਹੈ, ਮਤਲਬ ਐਵੇਂ 7 ਆਗੂ ਨੇ ਜਿਨ੍ਹਾਂ ਨੂੰ ਬਾਹਰ ਦਾ ਰਸਤਾ ਪਾਰਟੀ ਤੋਂ ਦਿਖਾ ਦਿੱਤਾ ਗਿਆ। ਇਹਦਾ ਕੀ ਕਾਰਨ ਤੁਸੀਂ ਸਮਝਦੇ ਹੋ?
ਬਿਲਕੁਲ ਬਿਲਕੁਲ।
ਉਹ ਇਸ ਦਾ ਮਤਲਬ ਤਾਂ ਇਹ ਹੋ ਗਿਆ ਵੀ ਵੱਖਰੀ ਪਾਰਟੀ ਬਣਨੀ ਤੈਅ ਹੈ।
ਤੇ ਇਹ ਦੇਖੋ ਹੁਣ ਉਹਨਾਂ ਨੂੰ ਵੱਖਰੀ ਪਾਰਟੀ ਬਣ ਜੇ, ਵੱਖਰੀ ਪਾਰਟੀ ਤਾਂ ਨਹੀਂ ਬਣ ਸਕਦੀ ਕਿਉਂਕਿ ਉਹਨਾਂ 'ਚ ਵੀ ਕੋਈ ਕਪੈਸਿਟੀ ਹੈ ਨਹੀਂ, ਕਿ ਉਹ ਦੁੱਧ ਧੋਤੇ ਉਹ ਵੀ ਹੈ ਨਹੀਂ, ਸਾਰੀ ਗੱਲ ਦੇ ਵਿੱਚ ਹਿੱਸੇਦਾਰ ਰਹੇ ਆ। ਉਹ ਤਾਂ ਸਿਰਫ ਇਹਨਾਂ ਦਿਨਾਂ ਦੇ ਵਿੱਚ ਚਾਹੁੰਦੇ ਆ ਵੀ ਕੋਈ ਨਾ ਕੋਈ ਪ੍ਰਧਾਨ ਬਦਲ ਜੇ ਤਾਂ ਕਿ ਇੱਕ ਸਾਡਾ ਚਿਹਰਾ ਮੋਹਰਾ ਜਾਂ ਅਕਾਲੀ ਦਲ ਦੇ ਬਦਲ ਜੇ ਤੇ ਅਸੀਂ ਫਿਰ ਉਸ ਅਕਾਲੀ ਦਲ ਦੀ ਪ੍ਰਧਾਨਗੀ ਦੇ ਸਿਰ ਤੇ ਫਿਰ ਟਿਕਟਾਂ ਲੈ ਕੇ ਅਕਾਲੀ ਦਲ ਤੋਂ ਅਸੀਂ ਫਿਰ ਇਲੈਕਸ਼ਨ ਜਿੱਤਣ ਦੀ ਪੋਜੀਸ਼ਨ 'ਚ ਆ ਜਾਈਏ। ਇਹੀ ਕੋਸ਼ਿਸ਼ ਹੈ ਸਾਰੀ। ਇਹਨਾਂ ਨੂੰ ਸਿਰਫ ਚਾਹੀਦਾ ਕੋਈ ਬੰਦਾ ਅਕਾਲੀ ਦਲ ਤੇ ਇਹੋ ਜਿਹਾ ਬੈਠ ਜੇ ਜਿਹਦੇ ਨਾਂ ਨਾਲ ਅਸੀਂ ਫਿਰ ਚੋਣ ਜਿੱਤ ਲਈਏ। ਪਹਿਲਾਂ ਬਾਦਲ ਸਾਹਿਬ ਦੇ, ਵੱਡੇ ਬਾਦਲ ਦੇ ਕਹਿਣ ਨਾਲ ਜਿੱਤਦੇ ਰਹੇ ਆ ਤੇ ਜਿਹਨੂੰ ਉਹ ਟਿਕਟ ਦੇ ਦਿੰਦਾ ਸੀ ਉਹ ਜਿੱਤ ਜਾਂਦਾ ਸੀਗਾ। ਇਹੋ ਜਿਹੀ ਪੋਜੀਸ਼ਨ ਵੀ ਅਕਾਲੀ ਦਲ ਦੀ ਮਜ਼ਬੂਤ ਰਹੀ ਹੈ ਕਿਸੇ ਸਮੇਂ 'ਚ, ਤੇ ਹੁਣ ਉਹ ਮਜ਼ਬੂਤੀ ਅਕਾਲੀ ਦਲ ਦੀ ਬਣਨੀ ਬਹੁਤ ਮੁਸ਼ਕਲ ਹੈ ਹੁਣ। ਅੱਛਾ, ਦੂਸਰੀ ਗੱਲ ਇਹ ਦੇਖੋ ਵੀ ਅਕਾਲੀ ਦਲ ਬੇਸਿਕ ਗੱਲ ਕੋਈ ਨਹੀਂ ਕਰਦਾ। ਹੁਣ ਤੁਸੀਂ ਦੇਖੋ ਵੀ ਉੱਥੇ ਤਾਂ ਪਾਰਲੀਮੈਂਟ ਵਿੱਚ ਤਾਂ ਮਸਲਾ ਇਹ ਉੱਠ ਰਿਹਾ ਵੀ ਅਸੀਂ ਭਾਈ ਉਹ ਪੁਰਾਣਾ ਜਿਹੜਾ ਮੰਡਲ ਕਮਿਸ਼ਨ ਵਾਲੀ ਰਿਪੋਰਟ ਹੈ, ਜਾਤੀ ਪਾਤੀ ਜਨਗਣਨਾ, ਉਹ ਅਸੀਂ ਕਰਕੇ ਛੱਡਾਂਗੇ, ਕਰਾਵਾਂਗੇ, ਆਪੋਜੀਸ਼ਨ ਕਹਿ ਰਹੀ ਹੈ। ਜਾਤੀ ਗਾਤੀ ਗਣਨਾ ਇੱਥੇ ਕੋਈ ਗੱਲਬਾਤ ਹੀ ਨਹੀਂ। ਇੱਥੇ ਵੀ ਜਾਤ ਪਾਤੀ ਜਨਗਣਨਾ ਹੋਣੀ ਪਊਗੀ ਪੰਜਾਬ ਦੇ ਵਿੱਚ ਵੀ। ਇੱਥੇ ਕਿੰਨੇ ਪਰਸੈਂਟ ਜਿਹੜਾ ਤੁਹਾਡਾ ਦਲਿਤ ਹੈ, ਦਲਿਤ ਨੂੰ ਉਸ ਕਿਸਮ ਦਾ ਹੁਣ ਦਲਿਤ ਨੂੰ 33-34% ਚਲੋ ਅਸੀਂ 33-34% ਦਲਿਤ, ਜਿਹੜਾ ਸਿੱਖ ਦਲਿਤ ਹੈ ਜਿਹੜਾ ਅਕਾਲੀ ਦਲ ਨਾਲ ਜੁੜਿਆ, ਉਹ 20% ਦਲਿਤ ਹੈ, ਉਹ ਵੀ ਬਹੁਤ ਵੱਡੀ ਗਿਣਤੀ ਹੈ।
33-34% ਹੈਗਾ।
ਤੁਸੀਂ ਉਹਨਾਂ ਨੂੰ ਸੀਰੀ ਦੇ ਤੌਰ ਤੇ ਵੀ ਆ ਤੈਨੂੰ ਆ ਦੇਤਾ ਸੀ, ਟਿਕਟ ਦੇਤੀ ਆਪਦਾ ਉਸ ਕਿਸਮ ਦਾ ਨੌਕਰ ਦੇ ਲੈਵਲ ਤੇ, ਇਹ ਤਾਂ ਚੱਲਣਾ ਨਹੀਂਗਾ ਹੁਣ। ਇਹ ਬਾਹਰ ਤੋਂ ਜਿਹੜਾ ਬਾਹਰ ਦਾ ਅਸਰ ਹੈਗਾ, ਸੈਂਟਰ 'ਚ ਹੋ ਰਿਹਾ ਸਾਰਾ ਕੁਝ, ਸਾਰੇ ਦੇਸ਼ ਵਿਆਪੀ ਵਾਪਰ ਰਿਹਾ, ਉਹ ਪੰਜਾਬ 'ਚ ਕਿਉਂ ਨਾ ਹੋਊਗਾ? ਤੁਸੀਂ ਉਹਨਾਂ ਗੱਲਾਂ ਉੱਤੇ ਕੁਝ ਨਹੀਂ ਕਰਦੇ, ਨਾ ਸਪੋਰਟ ਕਰਦੇ ਹੋ। ਇੱਥੇ ਬਣਦੀ ਹੈ ਇਹਨਾਂ ਦੀ ਸਪੋਰਟ ਵੀ ਸਿੱਖ ਧਰਮ ਦੇ ਵਿੱਚ ਜਾਤ ਪਾਤ ਨਹੀਂ ਹੈ। ਅਸੀਂ ਜਿਹੜਾ ਉੱਥੇ ਆ ਰਿਹਾ ਜਾਤੀ ਪਾਤੀ ਜਨਗਣਨਾ ਦਾ ਜਿਹੜਾ ਇਸ਼ੂ ਆ ਰਿਹਾ, ਅਸੀਂ ਸਪੋਰਟ ਕਰਦੇ ਹਾਂ। ਤੁਸੀਂ ਸਪੋਰਟ ਕਰ ਰਹੇ ਹੋ ਬੀਜੇਪੀ ਦੀ। ਬੀਜੇਪੀ ਦੇ ਵਿੱਚ ਤਾਂ ਪਤਾ ਹੀ ਆ ਵੀ ਉਹਦਾ ਹਿੰਦੂ ਰਾਸ਼ਟਰ ਦੀ ਜਿਹੜੀ ਬੇਸਿਕ ਹੈ ਜਾਂ ਹਿੰਦੂ ਨੈਸ਼ਨਲਿਜ਼ਮ ਦੀ ਧਾਰਾ ਹੈ, ਨੈਸ਼ਨਲਿਜ਼ਮ ਹੈ, ਉਹਦੀ ਸਪੋਰਟ ਹੀ ਜਾਤ ਪਾਤ ਹੈ। ਜਾਤ ਪਾਤ ਟੁੱਟ ਜੇ ਤੇ ਹਿੰਦੂ ਨੈਸ਼ਨਲਿਜ਼ਮ ਥੱਲੇ ਡਿੱਗ ਪਊਗਾ। ਤੇ ਤੁਸੀਂ ਹਿੰਦੂ ਨੈਸ਼ਨਲਿਜ਼ਮ ਦੀ ਉੱਥੇ ਮਦਦ ਕਰ ਰਹੇ ਹੋ। ਇੱਥੇ ਸਿੱਖਾਂ ਨੂੰ ਵੀ ਜਦੋਂ ਸਿੱਖਾਂ ਦੀ ਗੱਲ ਕਰਦੇ ਹੋ, ਸਿੱਖ ਕੌਮ ਕਹਿੰਦੇ ਹੋ ਵੀ ਫੇਰ ਤੁਹਾਡਾ ਕਿਹੜੀ ਕੌਮ ਹੈ? ਹਿੰਦੂ ਕੌਮ ਦੇ ਅੰਦਰ ਕੌਮ ਹੈ। ਇਹ ਥੋੜਾ ਜਿਹਾ ਤੁਹਾਨੂੰ ਆਪਦੇ ਆਪਦੇ ਜਿਹੜੇ
ਤੇ ਜਸਪਾਲ ਜੀ, ਅੱਜ ਪਾਰਲੀਮੈਂਟ ਦੇ ਵਿੱਚ ਇਸੇ ਮੁੱਦੇ ਨੂੰ ਲੈ ਕੇ ਜਿਹੜੇ ਕਾਂਗਰਸ ਦੇ ਤੇ ਲੀਡਰ ਆਫ ਆਪੋਜੀਸ਼ਨ LOP Rahul Gandhi ਨੇ ਕਿਹਾ ਵੀ ਅਨੁਰਾਗ ਠਾਕੁਰ ਜਿਹੜੀ ਹਾਕਮ ਧਿਰ ਆ, ਜਿੰਨੀਆਂ ਮਰਜ਼ੀ ਉਹਨੂੰ ਗਾਲਾਂ ਕੱਢੇ, ਉਹ ਉਹਦੀ ਅੱਖ ਜਿਹੜੀ ਹੈ ਉਹ ਮੱਖੀ ਦੇ ਲੱਗੀ ਹੋਈ ਹੈ ਨਾ, ਮੱਛੀ ਦੇ ਉੱਪਰ ਲੱਗੀ ਹੋਈ ਹੈ, ਤੇ ਅਰਜਨ ਦੀ ਤਰ੍ਹਾਂ ਉਹ ਜਿਹੜਾ ਜਾਤੀ ਗਣਨਾ ਜਿਹੜੀ ਹੈ ਉਹ ਕਰਵਾ ਕੇ ਰਹਿਣਗੇ।
ਹੂੰ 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 ਹੂੰ
ਕਾਸਟ ਸੈਂਸਸ ਜਿਹੜਾ ਹੋ ਕੇ ਰਹਿ ਗਏ ਦੇਸ਼ ਦੇ ਵਿੱਚ, ਜੋ ਮਰਜ਼ੀ ਕਹਿੰਦਾ ਮੇਰੇ ਖਿਲਾਫ ਤੁਸੀਂ ਕਰੀ ਜਾਓ।
ਤੁਸੀਂ ਇਹ ਦੇਖੋ ਜੀ, ਮੈਂ ਐਜ ਏ ਰਿਪੋਰਟਰ ਦਿੱਲੀ ਦੇ ਵਿੱਚ ਮੰਡਲ ਕਮਿਸ਼ਨ ਦੇ ਅਗੇਂਸਟ ਜਿਹੜੀ ਬੀਜੇਪੀ ਨੇ ਕਰਮੰਡਲ ਜਿਹੜੀ ਚਲਾਈ ਸੀ ਲਹਿਰ, ਜਿਹਦੇ ਵਿੱਚੋਂ ਮੰਦਰ ਵੀ ਅਯੁੱਧਿਆ ਦਾ, ਮਸਜਿਦ ਵੀ ਗਿਰੀ ਤੇ ਉਹਦੇ ਵਿੱਚੋਂ ਅੱਜ ਤੱਕ ਦਾ ਮੋਦੀ ਦੀ ਜਿਹੜੀ ਤਾਕਤ ਨਿਕਲੀ ਹੈ, ਮੈਂ ਉਹਨਾਂ ਬਿਗਨਿੰਗ ਦੇ ਵਿੱਚ ਉਹ ਕਵਰ ਕੀਤੀ ਹੈਗੀ ਉਹਨਾਂ ਦਿਨਾਂ ਦੇ ਵਿੱਚ 90 ਦੇ ਆਸ-ਪਾਸ, ਜਿਹੜੇ 89 ਚ ਹੋਇਆ ਸੀ, ਉਦੋਂ 90 ਚ ਬੜੀ ਭਖੀ ਸੀ ਸਾਰਾ ਇਹ ਸਾਰਾ।
ਹਾਂਜੀ
ਤੇ ਇਹ ਹੁਣ ਗੱਲਾਂ ਜਿਹੜੀਆਂ ਵੱਡੀਆਂ, ਇਹਨਾਂ ਤੋਂ ਪੰਜਾਬ ਅਛੂਤਾ ਕਿਵੇਂ ਰਹਿ ਜਾਏਗਾ, ਪੰਜਾਬ ਤੇ ਕਿਵੇਂ ਨਾ ਅਸਰ ਪਏਗਾ? ਅਕਾਲੀ ਦਲ ਇਹਦੇ ਬਾਰੇ ਕੋਈ ਗੱਲ ਨਹੀਂ ਕਰਦਾ। ਇਹ ਸਮਝਦਾ ਵੀ ਅਕਾਲ ਤਖਤ ਜਾ ਆਏ, ਅਸੀਂ ਤਾਂ ਜੀ ਗੰਗਾ ਨਹਾ ਆਏ ਹਾਂ। ਤੇ ਇਹ ਜਿਹੜੀਆਂ ਗੰਗਾ ਨਹਾਉਣ ਵਾਲੀਆਂ ਤੇ ਅਕਾਲ ਤਖਤ ਤੇ ਜਾਣ ਵਾਲੀ ਜਿਹੜੀ ਇਸ ਕਿਸਮ ਦੀਆਂ ਸਿੰਬਲੀਆਂ ਜਾਂ ਇਸ ਕਿਸਮ ਦਾ ਸਹਾਰਾ ਲੈਣਾ, ਇਹ ਹੁਣ ਬਹੁਤਾ ਨਹੀਂ ਚੱਲਦਾ। ਉੱਥੇ ਵੱਡੇ ਸਮਾਜ ਦੇ ਵਿੱਚ ਵੀ ਤੁਸੀਂ ਹਿੰਦੂ ਸਮਾਜ ਵਿੱਚ ਗੰਗਾ ਨਹਾਇਆ ਤੇ ਉਹਦੇ ਨਾਲ ਤੁਹਾਡੀ ਕੋਈ ਬੰਦ ਖਲਾਸੀ ਨਹੀਂ ਹੁੰਦੀ। ਇੱਥੇ ਵੀ ਅਕਾਲ ਤਖਤ ਤੇ ਜਾਣ ਦੇ ਪਿੱਛੋਂ ਬੰਦ ਖਲਾਸੀ ਨਹੀਂ ਹੋਣੀ। ਇਹਨਾਂ ਨੂੰ ਮੰਨਣਾ ਚਾਹੀਦਾ ਸਾਰਾ ਕੁਝ, ਇਹ ਮੰਨ ਕੇ ਚੱਲਣਗੇ ਜਿੰਨੀ ਛੇਤੀ ਸਹੀ ਜਿਹੜੀ ਦੇਸ਼ ਦੀ ਪੋਲਿਟਿਕਸ ਹੈ, ਜਿਹੜੀ ਕਿ ਸਿੱਖ ਧਰਮ ਦੇ ਵਿੱਚ ਤਾਂ ਪਹਿਲਾਂ ਹੀ ਮੰਨਣੀ ਚਾਹੀਦੀ ਹੈ ਵੀ ਅਸੀਂ ਭਾਈ ਸਿੱਖਾਂ ਦੇ ਵਿੱਚ ਜਾਤ ਪਾਤ ਹੈ ਨਹੀਂ, ਅਸੀਂ ਸਪੋਰਟ ਕਰਦੇ ਹਾਂ ਉਹਦੀ, ਉਹ ਤਾਂ ਗੱਲ ਨਹੀਂ ਕਰ ਰਹੇ। ਤੇ ਇਸ ਕਰਕੇ ਇਹਨਾਂ ਦਾ ਜਿਹੜਾ ਸਾਰਾ ਪ੍ਰੋਸੈਸ ਹੈ ਉਹ ਸਾਰਾ ਸਟੇਟਸ ਕੋ ਹੀ ਹੈ, ਸਿਰਫ ਇੱਕ ਹੈੱਡ ਚ ਬਦਲਣਾ ਚਾਹੁੰਦੇ ਆ ਵੀ ਕੋਈ ਹੋਰ ਹੈੱਡ ਰੱਖ ਲਈਏ ਤੇ ਗੱਲਾਂ ਸਾਰਿਆਂ ਤੇ ਮਿੱਟੀ ਪਾ ਦਈਏ ਜੋ ਹੋ ਚੁੱਕੀ ਹੈ। ਇਹ ਜਿਹੜੀ ਬੇਅਦਬੀ ਦੇ ਮਸਲੇ ਜਾਂ ਜਿੰਨਾ ਅਕਾਲੀ ਦਲ ਨੇ ਜਿਸ ਤਰੀਕੇ ਨਾਲ ਅਕਾਲ ਤਖਤ ਤੇ ਐਸਜੀਪੀਸੀ ਨੂੰ ਵਰਤ ਕੇ ਜੋ ਸਾਰੀ ਪੋਲਿਟਿਕਸ ਹੰਢਾਈ ਹੈ, ਉਹਦੇ ਫਾਇਦੇ ਲਏ ਆ, ਉਹ ਫਾਇਦੇ ਮੁੜ ਕੇ ਨਹੀਂ ਮਿਲਣ ਵਾਲੇ। ਅਕਾਲ ਤਖਤ ਵਾਰੀ-ਵਾਰੀ ਕਾਠ ਦੀ ਹਾਂਡੀ ਨਹੀਂ ਚੜ੍ਹਦੀ। ਹੁਣ ਅਕਾਲ ਤਖਤ ਦੇ ਰਾਹੀਂ ਕੋਈ ਇਹਨਾਂ ਦੀ ਬੰਦ ਖਲਾਸੀ ਨਹੀਂ ਹੋਣੀ, ਕੋਈ ਇਹਨਾਂ ਨੂੰ ਸੁੱਖ ਦਾ ਸਾਹ ਨਹੀਂ ਮਿਲਣਾ ਜਿਹੜਾ ਲੈਣਾ ਚਾਹੁੰਦੇ ਆ। ਰੀਅਲ ਪੋਲਿਟਿਕਸ ਕਰੋ ਜਿਹੜੀ ਦੇਸ਼ ਵਿੱਚ ਹੋ ਰਹੀ ਆ। ਤੁਸੀਂ ਕੋਈ ਦੇਸ਼ ਤੋਂ ਪਾਸੇ ਤਾਂ ਹੈ ਨਹੀਂ, ਤੁਸੀਂ ਉੱਥੇ ਉਹਦੇ ਬਾਰੇ ਕੋਈ ਗੱਲ ਹੀ ਨਹੀਂ, ਤੁਹਾਡੀ ਕੋਈ ਸਟੈਂਡ ਹੀ ਨਹੀਂ ਹੈ। ਸਟੈਂਡ ਲੈਣਾ ਪਊ, ਰੀਜਨਲ ਪਾਰਟੀ ਦੇ ਤੌਰ ਤੇ ਲਓ। ਉੱਥੇ ਸਾਰੀਆਂ ਦੇਸ਼ ਦੀਆਂ ਜਾਂ 27 ਰੀਜਨਲ ਪਾਰਟੀਆਂ ਸਟੈਂਡ ਲਿਆ ਉਹਨਾਂ ਨੇ, ਕਾਂਗਰਸ ਦੇ ਨਾਲ ਜੁੜ ਕੇ, ਜਿਹੜਾ ਇੰਡੀਆ ਗਠਬੰਧਨ ਹੈ ਉਹਦੇ ਨਾਲ ਜੁੜ ਕੇ ਲਿਆ। ਤੁਹਾਡਾ ਕੋਈ ਸਟੈਂਡ ਹੀ ਨਹੀਂ। ਤੁਸੀਂ ਬੀਜੇਪੀ ਨਾਲ ਖੜੇ ਹੋ ਤਾਂ ਫਿਰ ਖੜੇ ਰਹੋ, ਠੀਕ ਹੈ। ਇਹ ਸਾਰੀਆਂ ਖੇਡਾਂ ਬੀਜੇਪੀ ਵਾਲੀਆਂ ਪੁਰਾਣੀਆਂ ਖੇਡਾਂ। ਹਾਂਜੀ,
ਤੋਂ ਮੇਰਾ ਖਿਆਲ ਜਿਹੜਾ ਹੈ ਇਹ pardeep kaler ਦੇ ਇੰਕਸ਼ਾਫ ਤੋਂ ਬਾਅਦ ਅਕਾਲੀ ਦਲ ਦੀਆਂ ਮੁਸੀਬਤਾਂ ਘਟਣ ਦੀ ਥਾਂ ਤੇ ਵੱਧ ਜਾਣਗੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਅਕਾਲ ਤਖਤ ਤੋਂ ਮਾਫੀ ਮੰਗਣ ਤੋਂ ਇਲਾਵਾ ਮੇਰਾ ਖਿਆਲ ਇਹ ਹੈ ਵੀ ਇਹਨਾਂ ਨੂੰ ਜਿਹੜਾ ਖੇਤਰੀ ਪਾਰਟੀ ਦਾ ਜੇ ਇਹਨਾਂ ਰੋਲ ਨਿਭਾਉਣਾ, ਉਹਦੇ ਬਾਰੇ ਦੁਬਾਰਾ ਮੰਥਨ ਕਰਕੇ ਕੁਝ ਕਦਮ ਚੁੱਕਣੇ ਪੈਣਗੇ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ, ਇਹੀ ਹੋਏਗਾ, ਇਹੀ ਕਰਨਾ ਪਏਗਾ।
ਤੇ ਜਸਪਾਲ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।